ਹਾਂਜੀ, ਕਿਵੇਂ ਹੋ ਸਾਰੇ? ਅਸੀਂ ਜਾ ਰਹੇ ਹਾਂ ਪਰਥ ਤੋਂ ਲਗਭਗ 60 ਕਿਲੋਮੀਟਰ ਦੂਰ ਇੱਕ ਪਿੰਡ ਆ ਫੇਅਰ ਬ੍ਰਿਜ, ਤੇ ਉੱਥੇ ਅਸੀਂ ਇੱਕ ਕੈਂਪ ਦੇ ਉੱਪਰ ਪਹੁੰਚਣਾ ਵਾ ਤੇ ਉਹ ਕੈਂਪ ਦੇ ਉੱਪਰ ਹਰਪ੍ਰੀਤ ਸਿੰਘ ਹੁਣਾਂ ਨੇ ਕੁਝ ਪਰਿਵਾਰ ਤੇ ਬੱਚੇ ਇਕੱਠੇ ਕੀਤੇ ਆ। ਸੋ ਕਿਉਂ ਇਕੱਠੇ ਕੀਤੇ ਆ, ਅਸੀਂ ਇਸ ਵੀਡੀਓ ਜ਼ਰੀਏ ਤੁਹਾਨੂੰ ਜਾਣਕਾਰੀ ਦੇਵਾਂਗੇ। ਸੋ ਪੂਰੀ ਵੀਡੀਓ ਦੇਖਣਾ, ਧੰਨਵਾਦ।
ਇਸ ਕੈਂਪ ਦਾ ਅਸਲੀ ਮਕਸਦ ਇਹ ਹੈਗਾ ਕਿ ਵੀ ਅਸੀਂ ਆਪਸ 'ਚ ਸਾਰੇ ਪਰਿਵਾਰ ਇਕੱਠੇ ਹੋ ਕੇ, ਇਕਜੁੱਟ ਹੋ ਕੇ ਬਹਿ ਸਕੀਏ, ਅਸੀਂ ਬੱਚਿਆਂ ਦੀ ਗੱਲ ਸੁਣ ਸਕੀਏ, ਬੱਚੇ ਮਾਪਿਓ ਦੀ ਗੱਲ ਸੁਣ ਸਕਣ, ਅਸੀਂ ਇਹ ਸਮਝ ਸਕੀਏ ਵੀ ਸਾਡੇ ਜੀਵਨ ਦੇ ਵਿੱਚ ਕਿੱਥੇ ਕਿੱਥੇ ਜਿਹੜੀਆਂ ਪ੍ਰੋਬਲਮ ਚੱਲ ਰਹੀਆਂ ਨੇ ਤੇ ਗੁਰਬਾਣੀ ਜਿਹੜੀ ਹੈ ਮੈਨੂੰ ਕਿਵੇਂ ਸੇਧ ਦੇ ਰਹੀ ਹੈ ਕਿ ਇਹ ਸਾਰੀ ਪ੍ਰੋਬਲਮ ਨੂੰ ਅਸੀਂ ਪਰਿਵਾਰਕ ਤੌਰ ਤੇ ਤੇ ਸੁਸਾਇਟੀ ਦੇ ਤੌਰ ਤੇ ਕਿਵੇਂ ਅਸੀਂ ਇਕਜੁੱਟ ਹੋ ਕੇ ਇਹ ਸੋਲਵ ਕਰ ਸਕਦੇ ਹਾਂ, ਤਾਂ ਕਿ ਸਾਡੇ ਜਿਹੜੇ ਬੱਚਿਆਂ ਦਾ ਭਵਿੱਖ ਹੈਗਾ, ਜਦੋਂ ਗੁਰਬਾਣੀ ਦੀ ਨਜ਼ਰੀਏ ਤੋਂ ਚੱਲੇਗਾ, ਉਹ ਦੁਨਿਆਵੀ ਤੌਰ ਤੇ ਵੀ ਕਾਮਯਾਬ ਰਹਿਣਗੇ ਤੇ ਉਹ ਆਤਮਿਕ ਤੌਰ ਤੇ ਵੀ ਕਾਮਯਾਬ ਰਹਿਣਗੇ। ਸੋ ਸਾਡਾ ਮੇਨ ਮਕਸਦ ਇਹੀ ਹੈਗਾ ਕਿ ਵੀ ਇਹ ਇਸ ਗੱਲ ਨੂੰ ਸਮਝ ਸਕਣ ਕਿ ਗੁਰਬਾਣੀ ਸਾਨੂੰ ਜੀਵਨ ਦੇ ਹਰ ਖੇਤਰ ਹੀ ਸੇਧ ਦੇ ਰਹੀ ਹੈ ਤੇ ਉਹ ਸੇਧ ਨੂੰ ਸਮਝਣਾ ਕਿਵੇਂ ਹੈ, ਉਹਨੂੰ ਲੈਣਾ ਕਿਵੇਂ ਹੈ, ਬਸ ਇਹੀ ਅਸੀਂ ਕੈਂਪ ਦਾ ਜਿਹੜਾ ਸਾਡਾ ਮੇਨ ਮਕਸਦ ਹੈ।
ਪੂਰਨ ਪ੍ਰੇਮ ਪ੍ਰਤੀਤ ਸਜੈ।
ਐਨੀ ਚੰਦੋਆ ਕੀ ਹੈ? ਅੱਛਾ, ਆਪਾਂ, ਹਾਂ, ਵੈਰੀ ਗੁੱਡ। ਆਪਾਂ ਸਾਰੇ ਬੋਲੋ ਕਿ ਮੇਰੇ ਨਾਲ, ਚੰਦੋਆ। ਕੀ ਹੁੰਦਾ? ਚੰਦੋਆ, ਚੰਦੋਆ। ਹਾਂਜੀ, ਚੰਦੋਆ ਲੱਗਾ ਹੁੰਦਾ ਉੱਥੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਤਿ ਸ਼੍ਰੀ ਅਕਾਲ ਸਿੰਘ ਸਾਹਿਬ, ਤੁਸੀਂ ਜਿਹੜਾ ਇਹ ਕੈਂਪ ਲੱਗਾ ਵਾ, ਤੁਹਾਡੀ ਕੀ ਲੱਗੀ ਆ ਡਿਊਟੀ ਇਹਦੇ ਵਿੱਚ?
ਮੇਰੀ ਡਿਊਟੀ ਇਹ ਲੱਗੀ ਜੀ, ਛੋਟੇ ਬੱਚਿਆਂ ਨੂੰ ਇਹ ਪੜ੍ਹਾਉਣਾ ਆਪਾਂ ਵੀ ਅਸੀਂ ਜਦੋਂ ਗੁਰਦੁਆਰੇ ਜਾਂਦੇ ਹਾਂ ਤੇ ਉੱਥੇ ਸਾਰੀਆਂ ਚੀਜ਼ਾਂ ਕੀ ਹੋ ਰਹੀਆਂ ਨੇ, what are the activities and what are the guys are actually trying to do.
ਹਾਂਜੀ ਜੀ, ਜੀ
Can we learn the basics about, because these are very small kids, they don't understand the Punjabi words that we use.
ਜੀ, Okay ਜੀ,
Yep, and then we are just teaching them what those Punjabi words are and how they can actually relate to that part.
ਠੀਕ ਹੈ ਜੀ। ਸੋ ਤੁਸੀਂ ਗੁਰਦੁਆਰੇ ਸੰਬੰਧੀ ਜਾਣਕਾਰੀ ਦੇਣੇ ਵੀ ਗੁਰੂ ਘਰ ਕੀ ਆ, ਤੇ ਇਹ ਬੱਚੇ ਜਿਹੜੇ ਬੈਠੇ ਹੋਏ ਤੁਹਾਡੇ ਕੋਲ ਇਹ ਜਾਣਕਾਰੀ ਲੈ ਰਹੇ ਆ।
ਬਿਲਕੁਲ, ਹਾਂਜੀ।
ਇਸ ਕੈਂਪ ਦੇ ਵਿੱਚ ਹੋਰ ਵੀ ਸੰਗਤ ਆਈ ਆ, ਸੋ ਉਹਨਾਂ ਕੋਲ ਵੀ ਆਪਾਂ ਸਵਾਲ ਪੁੱਛਾਂਗੇ ਵੀ ਉਹ ਕਿਉਂ ਇਸ ਕੈਂਪ ਦੇ ਵਿੱਚ ਸ਼ਾਮਲ ਹੋਏ ਆ ਆਪਣੇ ਪਰਿਵਾਰਾਂ ਸਮੇਤ। ਸੋ ਸਾਰਿਆਂ ਨਾਲ ਵਾਰੀ-ਵਾਰੀ ਗੱਲ ਕਰਦੇ ਹਾਂ। ਤੇ ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਵਾਹਿਗੁਰੂ ਖਾਲਸਾ ਜੀ ਫਤਿਹ ਜੀ। ਮੈਂ ਜਗਜੀਤ ਸਿੰਘ ਕੈਨਬਰਾ ਤੋਂ ਪਹੁੰਚੇ ਹਾਂ ਜੀ ਇੱਥੇ ਤੇ ਕੈਂਪ ਅਟੈਂਡ ਕਰਨ, ਤੇ ਪਿਛਲੇ 3 ਦਿਨ ਤੋਂ ਕੈਂਪ ਚੱਲ ਰਿਹਾ ਤੇ ਬਹੁਤ ਹੀ ਵਧੀਆ ਮਾਹੌਲ ਹੈ ਇੱਥੇ।
ਜੀ
ਬੱਚਿਆਂ ਵਾਸਤੇ ਬੜਾ ਕੁਝ ਸਿੱਖਣ ਨੂੰ ਹੈ।
ਜੀ।
ਹਰ ਏਜ ਨੂੰ ਇੱਥੇ ਅਟੈਂਡ ਕੀਤਾ ਜਾ ਰਿਹਾ। ਐਡਲਟਸ ਦੇ ਵੱਖਰੇ ਸੈਸ਼ਨ ਨੇ, ਟੀਨੇਜਰਸ ਦੇ ਵੱਖਰੇ ਨੇ ਤੇ ਛੋਟੇ ਬੱਚਿਆਂ ਦੇ ਵੱਖਰੇ ਨੇ। ਤੇ ਟੌਪਿਕ ਵੀ ਇੰਨੇ ਵਧੀਆ ਨੇ ਕਿ ਪੇਰੈਂਟਸ ਵਾਸਤੇ, ਪੇਰੈਂਟਸ ਦੇ ਲੈਵਲ ਤੇ ਕਿ ਅਸੀਂ ਕਿਵੇਂ ਆਪਣੇ ਬੱਚਿਆਂ ਨੂੰ ਗੁਰਬਾਣੀ ਗੁਰਸਿੱਖੀ ਨਾਲ ਜੋੜ ਸਕਦੇ ਹਾਂ, ਤੇ ਬੱਚਿਆਂ ਦੇ ਲੈਵਲ ਤੇ ਬੱਚਿਆਂ ਦੇ ਜਿਹੜੇ ਚੈਲੰਜਸ ਹੈਗੇ ਨੇ, ਕਿਵੇਂ ਉਹ ਗੁਰਬਾਣੀ ਨਾਲ ਜੁੜ ਸਕਦੇ ਨੇ ਤੇ ਆਪਣੀ ਲਾਈਫ ਨੂੰ ਅੱਗੇ ਵਧਾ ਸਕਦੇ ਨੇ। ਇਮੋਸ਼ਨਲ ਇੰਟੈਲੀਜੈਂਸ ਦੇ ਉੱਪਰ ਕਾਫੀ ਟੌਪਿਕ ਡਿਸਕਸ ਹੋਏ ਨੇ, ਗੱਲਾਂ ਹੋਈਆਂ ਨੇ। ਜਜਮੈਂਟਲ ਹੋਣ ਦੇ ਉੱਪਰ ਬੜੀਆਂ ਗੱਲਾਂ ਹੋਈਆਂ ਨੇ, ਅਸੀਂ ਜਜਮੈਂਟਲ ਹੋ ਜਾਂਦੇ ਹਾਂ। ਸੋ ਬਹੁਤ ਵਧੀਆ ਚੱਲ ਰਿਹਾ ਮਾਹੌਲ, ਹਾਲੇ ਇੱਕ ਦਿਨ ਹੋਰ ਚੱਲਣਾ ਹੈ ਕੱਲ੍ਹ ਤੱਕ। ਸੋ ਅੱਜ ਵੀ ਕਾਫੀ ਵਧੀਆ ਵਧੀਆ ਸਪੀਕਰ ਆ ਰਹੇ ਨੇ, ਕੱਲ੍ਹ ਵੀ ਬਹੁਤ ਵਧੀਆ ਸਪੀਕਰ ਆਏ ਸੀਗੇ। ਸੋ ਅਸੀਂ ਸਾਰਿਆਂ ਨੂੰ ਕਹਿੰਦੇ ਹਾਂ, ਜਿਹੜੇ ਇਸ ਸਾਲ ਨਹੀਂ ਆ ਸਕੇ, ਅਗਲੇ ਸਾਲ ਤੋਂ ਤੁਸੀਂ ਜ਼ਰੂਰ ਹਿੱਸਾ ਲਓ ਇਹਨਾਂ ਕੈਂਪਾਂ ਦੇ ਵਿੱਚ। ਤੇ ਮੈਂ ਆਰਗੇਨਾਈਜ਼ਰਸ ਨੂੰ ਵਧਾਈ ਦਿੰਦਾ ਕਿ ਉਹਨਾਂ ਨੇ ਬੜਾ ਵਧੀਆ ਕੰਮ ਕੀਤਾ ਹੈ। ਲੰਗਰ ਦੀ ਸੇਵਾ, ਅਕੋਮੋਡੇਸ਼ਨ, ਹਰ ਚੀਜ਼ ਬੜੀ ਵਧੀਆ ਫੈਸਿਲਿਟੀ ਹੈ। ਵਾਹਿਗੁਰੂ ਖਾਲਸਾ ਫਤਿਹ ਜੀ।
ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਵਾਹਿਗੁਰੂ ਜੀ ਖਾਲਸਾ ਫਤਿਹ। ਕੁਲਵਿੰਦਰ ਕੌਰ ਕੈਨਬਰਾ ਤੋਂ। ਵੀਰ ਜੀ, ਅਸੀਂ
ਫਰਕ ਨਹੀਂ
ਬੱਚਿਆਂ ਨੂੰ ਸਮਰ ਕੈਂਪਸ ਲੈ ਕੇ ਜਾਂਦੇ ਹਾਂ। ਬੱਚੇ ਆਫ ਕੋਰਸ ਭਾਲਦੇ ਨੇ ਫਨ ਤੇ ਕਿ ਅਸੀਂ ਜਾਈਏ, ਐਕਟੀਵਿਟੀਜ਼ ਕਰੀਏ। ਤੇ ਟੂ ਬੀ ਓਨੈਸਟ ਪਹਿਲੇ ਲੱਗਿਆ ਸੀ ਅੱਛਾ ਗੁਰਮਤਿ camp, only they are gonna talk about ਗੁਰਮਤਿ, ਬੱਚੇ ਥੋੜ੍ਹਾ ਜਿਹਾ ਹੋਏ। ਲੇਕਿਨ ਜਦੋਂ ਆਏ ਤੇ ਸਾਨੂੰ ਪਤਾ ਵੀ ਨਹੀਂ ਹੈ, ਬੱਚੇ ਆਪਣੇ ਆਪ ਪਤਾ ਉਹਨਾਂ ਨੂੰ ਆਪਣੀ ਕਲਾਸਾਂ ਤੇ ਸੈਸ਼ਨ 'ਤੇ ਆਪੇ ਪਹੁੰਚ ਜਾਂਦੇ ਆ। ਐਂਡ ਸਿਰਫ ਸੈਸ਼ਨਸ ਹੀ ਨਹੀਂ ਹੈਗੇ, ਉਹਨਾਂ ਦੀ ਦੂਜੀ ਐਕਟੀਵਿਟੀਜ਼ ਨੂੰ ਵੀ ਬੱਚਿਆਂ ਨੂੰ ਇਨਵੋਲਵ ਕੀਤਾ ਗਿਆ। ਕਦੀ ਮੂਵੀ ਦਿਖਾਤੀ ਰਿਲੇਟਿਡ, ਰੋਪ ਐਕਟੀਵਿਟੀ ਕੀਤੀ ਗਈ ਸੀ ਬੱਚਿਆਂ ਵਾਸਤੇ। ਫਿਰ ਉਹਨਾਂ ਨੂੰ ਟੀਮ ਵਰਕ, ਮਤਲਬ ਸਿਰਫ ਗੁਰਮਤਿ, of course in the alignment of ਗੁਰਮਤਿ ਸਿਧਾਂਤ, ਉਹਨਾਂ ਨੂੰ ਬਹੁਤ ਕੁਝ ਸਿਖਾਇਆ ਗਿਆ ਹੈ। Pretty much covered all the aspects of a like individual's life, ਚਾਹੇ ਉਹ ਸੋਸ਼ਲ ਹੈਗਾ, ਬੱਚੇ ਇਕੱਠੇ ਰਹਿ ਰਹੇ ਨੇ, they are sharing the bathroom, ਜਿੱਥੇ ਇਹਨਾਂ ਨੂੰ ਅੱਜ ਕੱਲ੍ਹ ਔਨ ਸਵੀਟ ਮਿਲੇ ਹੋਏ ਨੇ। ਹਾਂ, ਹੁਣ ਪੰਜ ਪੰਜ ਜਾਣੇ ਇੱਕ ਬਾਥਰੂਮ 'ਤੇ, ਉਹਨਾਂ ਨੂੰ ਉਹ ਚੀਜ਼ ਲਰਨ ਕਰਨ ਨੂੰ ਮਿਲ ਰਹੀ ਹੈ ਇਸ ਮਾਹੌਲ 'ਚ, ਜਿੱਥੇ ਅਸੀਂ ਉਹਨਾਂ ਨੂੰ ਇਹ ਸਭ ਕੁਝ ਕੰਫਰਟ ਦਿੱਤਾ ਹੋਇਆ ਹੈ, but out of comfort zone. I think it's a good opportunity for the kids as well. Parents ਨੂੰ ਵੀ, ਸਾਨੂੰ ਵੀ ਬਹੁਤ ਸਿਰਫ ਸਾਨੂੰ ਮਤਲਬ ਅਜੇ ਤੱਕ ਇੰਨੀ ਉਮਰ ਹੋ ਗਈ, ਮਤਲਬ ਪਤਾ ਆਪਣੇ ਰਿਲੇਸ਼ਨਸ਼ਿਪਸ ਨੂੰ ਅੰਡਰਸਟੈਂਡ ਕਰਨਾ, ਫਿਰ ਉਹਨੂੰ ਮਤਲਬ ਗੁਰਮਤਿ ਦੇ ਅਕੋਰਡਿੰਗ ਉਹ relationship towards the kids, towards ourself, ਆਪਣਾ ਇਨਫੈਕਟ ਵਿਦਇਨ ਆਰ ਸੈਲਫ, ਉਹ ਸਾਰਾ ਮਤਲਬ ਐਕਸਪਲੋਰ ਕੀਤਾ ਜਾ ਰਿਹਾ ਹੈ। ਵਰਾਇਟੀ ਆਫ ਟੌਪਿਕਸ, ਸਿਰਫ ਇੱਕ ਚੀਜ਼ ਨਹੀਂ ਹੈ। ਤੇ speakers, yes, of course it's been organized really well, ਤੇ ਹਰ ਸਪੀਕਰ ਆਪਣੇ ਉਹਦੇ ਵਿੱਚ ਮਾਹਿਰ ਹੈਗਾ। ਉਹਨਾਂ ਨੇ ਵੀ can see ਕਿੰਨੇ ਐਫਰਟਸ ਪਿੱਛੇ ਲੱਗੇ ਆ, ਕਿੰਨੇ ਮਹੀਨਿਆਂ ਦੀ ਲੱਗੇ ਆ। ਜਸਟ ਨਾਟ ਸੈਸ਼ਨਸ, ਅਗਰ ਤੁਸੀਂ ਕਿਤੇ ਹੋਰ ਲਾਈਕ ਕਿਚਨ 'ਚ ਦੇਖ ਲਓ, ਸੇਵਾ ਚੱਲ ਰਹੀ ਹੈ, ਮਤਲਬ ਉਹੀ ਸਾਰਾ ਕੁਝ, ਮਤਲਬ ਤੁਹਾਨੂੰ ਇੱਕ ਕੰਪਲੀਟ ਕੰਪਲੀਟ ਪੈਕੇਜ ਮਿਲਿਆ। It's just not a summer camp.
ਹਾਂਜੀ।
It's pretty much not even Gurmat camp, I would say. I think everyone agrees.
ਮੈਂ ਇਹ ਕਹਿ ਸਕਦਾ ਵੀ ਸਾਗਰ ਨੂੰ ਸਮੁੰਦਰ 'ਚ ਪਾਉਣ ਵਾਲੀ ਗੱਲ ਇਹ ਕਹਿ ਸਕਦੇ ਕਿ ਪੂਰਨ ਜੀਵਨ ਜਾਂਚ, ਕਿਵੇਂ ਜ਼ਿੰਦਗੀ ਜਿਊਣੀ ਆ, ਕਿਵੇਂ ਲਾਈਫ ਨੂੰ ਸਮਝਣਾ ਵਾ, ਇਹ ਆਪਾਂ ਕਹਿ ਸਕਦੇ ਹਾਂ।
ਹਾਂਜੀ। ਜਾਂਚ, ਹਾਂਜੀ ਹਾਂਜੀ I think ਹਾਂਜੀ, ਨਹੀਂ, ਬਹੁਤ ਵਧੀਆ। It's a life camp, it's a life camp. ਹਾਂਜੀ ਵੀਰ ਜੀ, thank you.
ਬਹੁਤ ਬਹੁਤ ਮਿਹਰਬਾਨੀ ਟਾਈਮ ਦਿੱਤਾ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਹਾਂਜੀ।
ਮੇਰਾ ਨਾਮ ਸੁਰਿੰਦਰ ਕੌਰ।
ਹਾਂਜੀ।
ਹਾਂਜੀ, ਬਹੁਤ ਵਧੀਆ ਲੱਗਿਆ ਇਸ ਕੈਂਪ ਵਿੱਚ ਸਾਰਿਆਂ ਦਾ ਹੀ, ਬੱਚਿਆਂ ਦਾ ਖਾਸ ਕਰਕੇ, ਪੇਰੈਂਟਸ ਦਾ, ਸਾਰਿਆਂ ਦਾ ਬਹੁਤ ਵਧੀਆ। ਬਾਕੀ ਸਾਰਿਆਂ ਦਾ ਧੰਨਵਾਦ ਜਿਨ੍ਹਾਂ ਨੇ ਸਾਰਿਆਂ ਕੀਤਾ।
ਜ਼ਰੂਰੀ ਹੈ ਜੀ।
ਹਾਂਜੀ।
ਬਹੁਤ ਵਧੀਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਅਪਿੰਦਰ ਕੌਰ ਹੈ, ਮੈਂ ਕੈਨਬਰਾ ਤੋਂ ਆਈ ਹਾਂ। ਮੈਂ, ਮੇਰੇ ਹਸਬੈਂਡ ਔਰ ਮੇਰੇ ਦੋ ਬੱਚੇ ਆਏ ਹੈਗੇ ਹੈ। ਮੈਂ ਇਹ ਕਹਿ ਸਕਦੀ ਹੈਗੀ ਹਾਂ ਆਪਣੇ ਲਈ, ਆਪਣੇ ਬੱਚਿਆਂ ਦੇ ਲਈ ਕਿ ਇਹ ਇੱਕ ਐਸੀ ਓਪਰਚੁਨਿਟੀ ਇਸ ਕੈਂਪ ਨੇ ਪ੍ਰੋਵਾਈਡ ਕੀਤੀ ਹੈ ਸਾਨੂੰ ਕਿ ਸਾਨੂੰ ਆਪਣੇ ਅੰਦਰ ਇੱਕ ਝਾੜੂ ਮਾਰਨ ਦਾ ਮੌਕਾ ਮਿਲਿਆ ਹੈਗਾ ਕਿ ਸਾਰੀ ਜਿਹੜੀ ਗੰਦਗੀ ਆ ਉਹਨੂੰ ਅਸੀਂ ਪਛਾਣ ਲਏ ਹਾਂ, ਕੱਢ ਰਹੇ ਹਾਂ, ਕੱਢਣ ਦੀ ਕੋਸ਼ਿਸ਼ ਕਰ ਰਹੇ ਹਾਂ, ਸਿੱਖ ਰਹੇ ਹਾਂ emotional intelligence, not only adults, ਬੱਚੇ ਵੀ। ਹੁਣ ਅਸੀਂ ਵਾਕ ਕਰਕੇ ਆ ਰਹੇ ਸੀ ਇੱਥੇ ਅੰਦਰ ਹਾਲ ਦੇ ਵਿੱਚ ਜਾਣ ਵਾਸਤੇ, ਤੇ ਮੇਰੀ ਬੇਟੀ ਜਿਹੜੀ 6 ਸਾਲ ਦੀ ਹੈ, ਜਿਹਨੂੰ ਅਸੀਂ ਕੋਸ਼ਿਸ਼ ਕਰ ਰਹੇ ਸੀ ਇੰਨੇ ਸਾਲਾਂ ਤੋਂ ਬਹੁਤ ਕੁਝ ਸਿਖਾਉਣ ਦੀ, ਇਸ 500 ਮੀਟਰ ਦੇ ਰਸਤੇ 'ਚ ਉਹਨੇ ਸਾਨੂੰ ਬੜਾ ਅੱਛਾ ਸਮ ਅਪ ਕਰ ਦਿੱਤਾ ਕਿ ਉਹਨੇ ਕੱਲ੍ਹ ਕੀ ਸਿੱਖਿਆ ਸੀਗਾ ਤੇ ਕਿੱਦਾਂ ਮੱਥਾ ਟੇਕਣਾ ਕਿਉਂ ਜ਼ਰੂਰੀ ਹੈ, ਲੰਗਰ ਕੀ ਹੁੰਦਾ ਹੈਗਾ, ਇਕੱਲੀ ਉੱਥੇ ਜਾ ਕੇ ਬਹਿ ਕੇ ਰੋਟੀ ਨਹੀਂ ਖਾਣੀ ਹੈ, ਉਹ ਲੰਗਰ ਦਾ ਅਸਲੀ ਮਤਲਬ ਕੀ ਹੈਗਾ ਹੈ, ਐਟੀਕੇਟਸ ਜਿਹੜੇ ਅਸੀਂ ਗੁਰਦੁਆਰੇ ਦੇ ਵਿੱਚ ਡਿਸਪਲੇ ਕਰਨੇ ਹੁੰਦੇ ਹੈਗੇ ਹੈ, ਉਹ ਉਹਨੇ ਕੁੜੀ ਨੇ ਇਸ ਇੰਨੇ ਇੱਕ ਸਫ਼ਰ ਦੇ ਵਿੱਚ ਇੰਨਾ ਸੋਹਣਾ ਸਾਨੂੰ ਸਮ ਅਪ ਕਰਕੇ ਦੱਸਦਾ ਨਾ ਕਿ ਅਸੀਂ ਇੱਥੇ ਸਟੈਪ ਅਪ ਕਰਨ ਲੱਗਿਆਂ ਸੋਚ ਰਹੇ ਸੀਗੇ ਕਿ we have earned every second ਜਿਹੜਾ ਇੱਥੇ ਅਸੀਂ ਸਪੈਂਡ ਕੀਤਾ ਹੈਗਾ।
ਕਮਾਈ ਹੈ ਜੀ, ਬਿਲਕੁਲ। ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੇਰਾ ਨਾਮ ਦਿਲਮੋਹਨ ਸਿੰਘ ਹੈ ਜੀ, ਮੈਂ ਕੈਨਬਰਾ ਤੋਂ ਆਇਆ ਜੀ ਆਪਣੇ ਪਰਿਵਾਰ ਦੇ ਨਾਲ। ਇੱਥੇ ਜਿਹੜੀ ਮੈਂ ਸਭ ਤੋਂ ਜ਼ਿਆਦਾ ਜ਼ਰੂਰੀ ਚੀਜ਼ ਸਿੱਖੀ ਹੈ, ਉਹ ਇਹ ਸਿੱਖੀ ਹੈ ਜੀ ਇਸ ਕੈਂਪ ਦੇ ਵਿੱਚ ਕਿ ਆਰਗੇਨਾਈਜ਼ਰਸ ਨੇ ਹਰੇਕ ਏਜ, ਹਰੇਕ ਵਰਗ ਨੂੰ ਕੈਟਰ ਕਰਨ ਦੇ ਲਈ ਉਹਨਾਂ ਦੀਆਂ ਜਿਹੜੀਆਂ ਪਰਸਨਲ ਲਾਈਫ ਦੀਆਂ ਰਿਫਲੈਕਸ਼ਨਸ ਉਹਨਾਂ ਨੂੰ ਦਿਖਾਈਆਂ ਨੇ, ਉਹਨਾਂ ਨੂੰ ਸਮਝਾਇਆ। ਬੜੇ ਸਾਰੇ ਪ੍ਰੈਕਟੀਕਲ ਵੇਜ਼ ਜਿਹੜੇ ਨੇ ਉਹ ਡਿਸਪਲੇ ਕੀਤੇ ਗਏ ਨੇ। ਇਕੱਲੀ ਸਿਰਫ ਗੁਰਬਾਣੀ ਨੂੰ ਥਿਓਰੈਟੀਕਲ ਵੇ ਨਾਲ ਨਹੀਂ ਪੜ੍ਹਾਇਆ ਗਿਆ। ਹਰ ਤਰ੍ਹਾਂ ਦੇ ਨਾਲ ਸਾਡੀ ਰੋਜ਼ ਦੀ ਦਿਨਚਰਿਆ ਐਜ਼ ਅ ਗੁਰਸਿੱਖ ਇੱਕ ਚੰਗਾ ਇਨਸਾਨ ਬਣਨ ਲਈ ਕੀ ਹੋਣੀ ਚਾਹੀਦੀ ਹੈ, ਸਵੇਰੇ ਨਿਤਨੇਮ ਤੋਂ ਲੈ ਕੇ ਤੇ ਕੀਰਤਨ ਤੋਂ ਲੈ ਕੇ ਤੇ ਹਰ ਰੋਜ਼ ਦੀਆਂ ਡੇ ਟੂ ਡੇ ਐਕਟੀਵਿਟੀਜ਼ 'ਤੇ ਅਸੀਂ ਗੁਰਬਾਣੀ ਨੂੰ ਕਿਵੇਂ ਵਰਤ ਸਕਦੇ ਹਾਂ, ਆਪਣੇ ਆਪ ਨਾਲ ਕਿਵੇਂ ਗੁਰਬਾਣੀ ਦੀ ਪਛਾਣ ਕਰ ਸਕਦੇ ਹਾਂ, ਤੇ ਵੱਡੇ ਪੱਧਰ ਦੇ ਉੱਤੇ ਹਰੇਕ ਚੀਜ਼ ਨੂੰ ਹਰੇਕ ਉਮਰ, ਹਰੇਕ ਵਰਗ ਦੇ ਬੱਚੇ ਨੂੰ ਤੇ ਵੱਡਿਆਂ ਨੂੰ ਕੇਟਰ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਤੇ ਸਾਰੇ ਆਰਗੇਨਾਈਜ਼ਰਸ ਦਾ ਬਹੁਤ ਬਹੁਤ ਧੰਨਵਾਦ ਹੈ ਤੇ ਸਾਨੂੰ ਮੌਕਾ ਮਿਲਿਆ ਇੱਥੇ ਆ ਕੇ ਸੰਗਤ ਕਰਨ ਦਾ ਤੇ ਆਪਣੇ ਜੀਵਨ ਦੇ ਵਿੱਚ ਸੇਧ ਲੈਣ ਦਾ ਜੀ। ਧੰਨਵਾਦ।
ਵਾਹਿਗੁਰੂ ਜੀ ਖਾਲਸਾ ਜੀ ਫਤਿਹ। ਮੇਰਾ ਨਾਮ ਪਰਮਜੀਤ ਸਿੰਘ, ਮੈਂ ਤੋਂ ਲੋਕਲ ਪਰਥ ਤੋਂ ਹੀ ਹਾਂ ਜੀ। ਅਸੀਂ ਫਸਟ ਟਾਈਮ ਕੋਈ ਕੈਂਪ ਦੇਖਿਆ ਹੈਗਾ ਆ ਜਿਹਦੇ ਵਿੱਚ ਕਿ ਮਤਲਬ ਮੇਰੇ ਪਿਛਲੇ 8 ਤੋਂ 9 ਸਾਲ ਤੋਂ ਇੱਥੇ ਪਰਥ ਦੇ ਵਿੱਚ ਕਿ ਜਿੱਥੇ ਪੇਰੈਂਟਸ ਤੇ ਬੱਚੇ ਇਕੱਠੇ ਜਿਹੜੇ ਕੈਂਪ ਅਟੈਂਡ ਕਰ ਰਹੇ ਆ, ਜੋ ਕਿ ਬੜੀ ਅੱਛੀ ਚੀਜ਼ ਹੈਗੀ ਹੈ, ਕਿਉਂਕਿ ਉਹਦੇ ਨਾਲ ਬੱਚੇ ਆ ਤੁਹਾਡੇ ਨਾਲ ਜਿਹੜਾ ਸ਼ੇਅਰ ਕਰ ਸਕਦੇ ਕਿ ਉਹਨਾਂ ਨੇ ਕੀ ਸਿੱਖਿਆ ਹੈ। ਅਸੀਂ ਆਪਣੀ, we can see our own self reflection. ਸਾਨੂੰ ਲੱਗਦਾ ਕਿ ਅਸੀਂ ਆਪਣੀ ਆਪਣੀ ਲਾਈਫ 'ਚ ਆਪਾਂ ਸਾਰੇ ਪਰਫੈਕਟ ਹੈਗੇ ਆ, ਪਰ ਜਦੋਂ ਆਪਾਂ ਇੱਥੇ ਆ ਕੇ ਬਾਕੀ ਲੋਕਾਂ ਦਾ ਜੀਵਨ ਦੇਖਦੇ ਹਾਂ ਜਾਂ ਉਹਨਾਂ ਦੇ ਵਿਚਾਰ ਸੁਣਦੇ ਹਾਂ ਤੇ ਸਾਨੂੰ ਆਈਡੀਆ ਹੁੰਦਾ ਕਿ ਅਸੀਂ ਮਤਲਬ ਕਿ ਬਹੁਤ ਪਿੱਛੇ ਹੈਗੇ ਹਾਂ।
ਕਿੱਥੇ ਖੜ੍ਹੇ ਹਾਂ।
ਕਿੱਥੇ ਖੜ੍ਹੇ ਹਾਂ ਅਸੀਂ, ਤੇ ਤੁਹਾਨੂੰ ਫਿਰ ਮਤਲਬ ਕਿ ਇੱਕ ਇੰਪਰੂਵਮੈਂਟ ਦਾ ਮੌਕਾ ਮਿਲਦਾ ਹੈਗਾ। ਤੁਸੀਂ ਸੋਚਦੇ ਇਕੱਲੇ ਬੱਚਿਆਂ ਵਾਸਤੇ ਨਹੀਂ ਹੈਗਾ, I think adults ਵਾਸਤੇ ਵੀ ਬੜਾ ਅੱਛਾ ਉਪਰਾਲਾ ਹੈਗਾ ਆ ਜਿਹੜੇ ਆਰਗੇਨਾਈਜ਼ਰਸ ਨੇ ਆਰਗੇਨਾਈਜ਼ ਕੀਤਾ ਹੈਗਾ ਆ। There's lot of efforts, ਉਹਨਾਂ ਬਹੁਤ ਜ਼ਿਆਦਾ ਮਿਹਨਤ ਕੀਤੀ ਇਹਦੇ ਵਾਸਤੇ, ਤੇ ਮੇਰੇ ਹਿਸਾਬ ਨਾਲ ਮਤਲਬ ਕਿ ਆਉਣ ਵਾਲੇ ਸਾਲਾਂ 'ਚ ਇਹ ਰੈਗੂਲਰਲੀ ਚੱਲਣਾ ਚਾਹੀਦਾ ਹੈ ਮਹਾਰਾਜ ਦੀ ਕਿਰਪਾ ਦੇ ਨਾਲ, ਤੇ it's a very good initiative and thank you all the organizers.
ਹਾਂਜੀ, ਮੇਰਾ ਨਾਮ ਪਰਮਿੰਦਰ ਕੌਰ ਹੈ ਤੇ ਮੈਂ ਵੀ ਲੋਕਲ ਪਰਥ ਤੋਂ ਹੀ ਹਾਂ। ਤੇ ਅਸੀਂ ਮਤਲਬ ਕਿ ਇਹ ਵਾਲਾ ਜਿਹੜਾ ਕੈਂਪ ਹੈ, ਸਾਡਾ ਮੋਟਿਵ ਸੀਗਾ ਕਿ ਬੱਚਿਆਂ ਨੂੰ ਮਤਲਬ ਪਤਾ ਲੱਗੇ ਕਿ ਅਸੀਂ ਉਹਨੂੰ ਕਿਸ ਤਰ੍ਹਾਂ ਸਪਿਰਚੁਅਲ ਬਣਾਉਣਾ ਹੈ, ਕਿਸ ਤਰ੍ਹਾਂ ਮਤਲਬ ਉਹਨਾਂ ਨੂੰ ਗੁਰਸਿੱਖ ਬਣਾਉਣਾ ਹੈ। ਤੇ ਸਾਨੂੰ ਸੀਗਾ ਕਿ ਮਤਲਬ ਇੱਥੇ ਆਏ ਤਾਂ ਇੱਥੇ ਹੋਰ ਵੀ ਕੁਛ ਮਤਲਬ ਬਹੁਤ ਕੁਛ ਸਿੱਖਣ ਨੂੰ ਮਿਲਿਆ ਹੈਗਾ, ਜਿਵੇਂ ਕਿ ਪੇਰੈਂਟਸ ਨੂੰ ਕਿਸ ਤਰ੍ਹਾਂ ਕਈ ਵਾਰੀ ਬਿਹੇਵੀਅਰ ਚੈਲੰਜਸ ਹੁੰਦੇ ਆ ਬੱਚਿਆਂ ਦੇ ਨਾ, ਮਤਲਬ ਉਹਨਾਂ ਨੂੰ ਸਾਨੂੰ ਡੀਲ ਕਰਨ ਨਹੀਂ ਆਉਂਦਾ।
ਬਿਲਕੁਲ ਸਹੀ ਕਿਹਾ।
ਤੇ ਜਿਵੇਂ ਸਪੈਸ਼ਲੀ ਭਾਜੀ ਕੈਨਬਰਾ ਤੋਂ ਆਏ ਹੋਏ ਆ ਤੇ ਸਾਨੂੰ ਉਹ ਸੈਸ਼ਨਸ ਦੇ ਰਹੇ ਆ, ਕਾਉਂਸਲਿੰਗ ਕਰ ਰਹੇ ਆ ਕਿ ਕਿਸ ਤਰ੍ਹਾਂ ਤੁਸੀਂ ਉਹ ਬੱਚਿਆਂ ਨੂੰ ਕਿੱਦਾਂ ਉਹਨਾਂ ਦੀ ਸਟਰੈਂਥ ਜਿਹੜੀਆਂ ਦੇਖਣੀਆਂ, ਕਿਉਂਕਿ ਖਾਸ ਕਰਕੇ ਅਸੀਂ ਵੀਕਨੈਸ ਤੇ ਧਿਆਨ ਦਿੰਦੇ ਆ ਨਾ।
ਕਿਵੇਂ ਹੈਂਡਲ
ਤੇ ਕਈ ਚੀਜ਼ਾਂ ਬੱਚਿਆਂ ਦੀਆਂ ਬਹੁਤ ਚੰਗੀਆਂ ਹੁੰਦੀਆਂ, ਬਟ ਜਿਹੜੀ ਇੱਕ ਵੀਕ ਚੀਜ਼ ਹੁੰਦੀ ਹੈ, ਅਸੀਂ ਕੰਪੈਰੀਜ਼ਨ ਕਰਨਾ ਸ਼ੁਰੂ ਕਰ ਦਿੰਦੇ ਆ।
ਬਹੁਤ ਵਧੀਆ ਗੱਲ ਕਹੀ।
ਠੀਕ ਹੈ ਨਾ, ਅਸੀਂ ਉਹਨੂੰ ਮੋਟੀਵੇਟ ਨਹੀਂ ਕਰਦੇ, ਰੀਇਨਫੋਰਸਮੈਂਟ ਨਹੀਂ ਕਰਦੇ ਹੈਗੇ ਨਾ। ਸੋ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਉਸ ਨੂੰ ਅਫੈਕਟ ਕਰਦੀਆਂ ਪਰਸਨਲ ਲਾਈਫ ਨੂੰ, ਫੈਮਿਲੀ ਲਾਈਫ ਨੂੰ ਡਿਸਟਰਬ ਕਰਦੀਆਂ। ਤੇ ਇਸ ਕਰਕੇ ਜਿਵੇਂ ਇਮੋਸ਼ਨਲ ਇੰਟੈਲੀਜੈਂਸ ਦਾ ਹੈਗਾ ਚੈਪਟਰ ਕਿ ਕਿਸ ਤਰ੍ਹਾਂ ਅਸੀਂ ਚੜ੍ਹਦੀ ਕਲਾ 'ਚ ਰਹਿਣਾ ਹੈ, ਤੇ ਉਹ ਬਹੁਤ ਵਧੀਆ ਜਿਹੜਾ ਨਾ ਉਹ ਸਿੱਖਣ ਨੂੰ ਮਿਲ ਰਿਹਾ ਹੈਗਾ।
ਬਹੁਤ ਵਧੀਆ ਗੱਲ ਹੈ।
ਐਜ਼ ਅ ਪੇਰੈਂਟਸ ਵੀ ਅਸੀਂ ਸਾਡੀ ਜਿਹੜੀ ਸਾਡੀ ਗਾਈਡੈਂਸ ਹੋਈ ਹੈ, ਮਤਲਬ ਕਿ ਨਾ ਕਿ ਅਸੀਂ ਬੱਚਿਆਂ ਨੂੰ ਕਿੱਦਾਂ ਅਪਬ੍ਰਿੰਗ ਕਰਨਾ ਹੈਗਾ, ਖਾਸ ਕਰਕੇ ਇਸ ਮਾਹੌਲ ਦੇ ਵਿੱਚ ਜਦੋਂ ਅਸੀਂ ਆਪਣਾ ਇੰਡੀਆ ਤੋਂ ਦੂਰ ਰਹਿ ਰਹੇ ਹਾਂ ਤੇ ਸਾਡੇ ਕੋਲ ਕੋਈ ਇਸ ਤਰ੍ਹਾਂ ਆਪਣੇ ਗ੍ਰੈਂਡ ਪੇਰੈਂਟਸ ਦੀ ਸਪੋਰਟ ਨਹੀਂ ਹੈ ਬੱਚਿਆਂ ਨੂੰ, ਤੇ ਅਸੀਂ ਆਪਣੇ ਬੱਚਿਆਂ ਨੂੰ ਕਿਸ ਤਰ੍ਹਾਂ ਰਲ ਮਿਲ ਕੇ, ਐਂਡ ਦੂਸਰੇ ਪੇਰੈਂਟਸ ਦੀਆਂ ਵੀ ਸਾਰੀਆਂ ਪ੍ਰੋਬਲਮਸ, ਐਂਡ ਬੱਚੇ ਵੀ ਆਪਣੀਆਂ ਪ੍ਰੋਬਲਮਸ ਦੱਸ ਰਹੇ ਹੈਗੇ ਆ। ਇੱਕ ਬੱਚਿਆਂ ਦਾ ਸੈਸ਼ਨ ਹੈ ਕਿ ਬੱਚੇ ਕਹਿ ਰਹੇ ਕਿ ਪੇਰੈਂਟਸ ਤੋਂ ਕੀ ਐਕਸਪੈਕਟ ਕਰ ਰਹੇ ਹਾਂ ਅਸੀਂ ਤੇ ਅਸੀਂ ਜਿਹੜੇ ਆਪਣੇ ਬੱਚਿਆਂ ਤੋਂ ਕੀ ਐਕਸਪੈਕਟ ਕਰ ਰਹੇ ਹਾਂ, ਤੇ ਸਾਡਾ ਇਕੱਠਾ ਸੈਸ਼ਨ ਹੋਇਆ ਸੀ। ਸੋ ਇਹ ਇੱਕ ਕੋਲੈਬੋਰੇਟਿਵ ਅਪਰੋਚ ਹੈਗੀ ਹੈ ਤੇ I think ਜਿਹੜੇ ਆਰਗੇਨਾਈਜ਼ਰ ਹੈ ਬਹੁਤ ਵਧੀਆ ਕਰ ਰਹੇ ਹੈਗੇ ਆ, ਸਾਰਿਆਂ ਦੀ ਆਪਣੀ ਓਪੀਨੀਅਨਸ ਹੈਗੀਆਂ ਤੇ ਉਸ ਤਰ੍ਹਾਂ ਵੀ ਪ੍ਰੋਬਲਮ ਸੋਲਵਿੰਗ ਹੈਗੀ I think. ਤੇ ਮੈਨੂੰ ਇਹੀ ਲੱਗਦਾ ਕਿ ਕਾਫੀ ਕੁਝ ਸਿੱਖਣ ਨੂੰ ਮਿਲ ਰਿਹਾ ਹੈਗਾ ਬੱਚਿਆਂ ਨੂੰ, ਤੇ ਐਜ਼ ਅ ਪੇਰੈਂਟ ਸਾਨੂੰ ਵੀ ਕਾਫੀ ਕੁਝ ਸਿੱਖਣ ਨੂੰ ਮਿਲ ਰਿਹਾ ਹੈਗਾ ਕਿ ਕਿਸ ਤਰ੍ਹਾਂ ਬੱਚਿਆਂ ਦੇ ਨਾਲ ਡੀਲ ਕਰਨਾ ਹੈਗਾ, ਉਹਨਾਂ ਨੂੰ ਮਤਲਬ ਸੁਸਾਇਟੀ ਦੇ ਵਿੱਚ ਉਹਨਾਂ ਦੀ ਅਪਬ੍ਰਿੰਗਿੰਗ ਕਿੰਨਾ ਕਰਨੀ ਹੈਗੀ ਆ, ਕਿਵੇਂ ਚਲਾਉਣਾ ਹੈਗਾ।
ਸਿੱਖਿਆ ਡੀਲ ਕਰਨਾ, ਕਿਵੇਂ ਉਹਨੂੰ ਜ਼ਿੰਦਗੀ 'ਚ ਢਾਲਣਾ, ਕਿਵੇਂ ਚਲਾਉਣਾ। ਹਾਂਜੀ, ਬਹੁਤ ਬਹੁਤ ਵਧੀਆ ਲੱਗਾ ਜੀ।
Thank you ਜੀ।
ਤੁਸੀਂ ਜਿਹੜਾ ਗ੍ਰੈਂਡ ਪੇਰੈਂਟਸ ਦੀ ਗੱਲ ਕੀਤੀ ਹੈ, ਜਿਹੜੇ ਪਿੱਛੋਂ ਦਾਦਾ ਦਾਦੀ, ਉਹ ਵੱਡਾ ਚੈਲੰਜ ਹੈ ਜੀ ਇੱਥੇ।
ਬਿਲਕੁਲ ਜੀ।
ਤੇ ਪਰ ਵਧੀਆ ਲੱਗਾ ਜੀ, ਤੁਸੀਂ ਗੱਲਬਾਤ ਵਧੀਆ ਕੀਤੀ ਸਾਰਿਆਂ ਨੇ। ਹਾਂਜੀ
ਵਾਹਿ ਖਾਲਸਾ ਫਤਿਹ ਜੀ। ਮੈਂ ਹਰਜੀਤ ਸਿੰਘ, ਲੋਕਲ ਪਰਥ।
ਜੀ।
ਤੇ ਐਜ਼ ਅ ਪਾਰਟ ਆਫ ਮਤਲਬ ਆਪਾਂ ਇਕੱਠੇ ਮਿਲ ਕੇ ਸਾਰਾ ਕਰ ਰਹੇ ਹਾਂ, ਆਰਗੇਨਾਈਜ਼ ਕਰ ਰਹੇ ਹਾਂ ਤੇ ਮਤਲਬ ਪਾਰਟ ਆਫ ਸੰਗਤ ਵੀ ਹੈਗੇ ਹਾਂ ਤੇ ਪਾਰਟ ਆਫ ਸੇਵਾਦਾਰ ਵੀ ਹੈਗੇ ਹਾਂ।
ਜੀ, ਸੇਵਾਦਾਰ
ਤੇ ਕੋਸ਼ਿਸ਼ ਕਰੀਦੀ ਕਿ ਵੀ ਸੰਗਤ ਨੂੰ ਜ਼ਿਆਦਾ ਤੋਂ ਜ਼ਿਆਦਾ ਆਪਾਂ ਫੈਸਿਲਿਟੀਜ਼ ਦਈਏ।
ਜੀ।
ਤੇ ਬਾਕੀ ਮੇਰੇ ਵੱਲੋਂ ਤੇ ਮਤਲਬ ਹੈ ਕਿ ਜੀਵਨ ਜਾਚ ਦਾ ਖਜ਼ਾਨਾ ਹੀ ਹੈ ਤੇ it's a like complete package.
ਜੇ ਅਸੀਂ ਇਸ ਚੀਜ਼ ਤੇ ਖੜ ਜਾਈਏ ਗੁਰੂ ਦੇ ਸਿਧਾਂਤਾਂ ਤੇ, ਫਿਰ ਤਾਂ ਰੌਲਾ ਹੀ ਮੁੱਕ ਜਾਵੇ ਜੀ ਇਹਨਾਂ ਚੀਜ਼।
ਹਾਂਜੀ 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 ਮਤਲਬ ਐਵਰੀਡੇ ਲਰਨਿੰਗ।
ਹਾਂਜੀ,
ਤੇ ਕੱਲ ਵੀ ਮੈਂ ਆਪਣੇ ਆਪ ਨੂੰ ਕਾਫੀ ਜਜਮੈਂਟ ਵਾਲਾ ਜਿਹੜਾ ਸੀ ਕਨਸੈਪਟ ਸੀ, ਉਹਦੇ ਕਰਕੇ ਫਿਰ ਮੈਨੂੰ ਲੱਗਿਆ ਇੱਕ ਜਗ੍ਹਾ ਤੇ ਮੈਂ ਜਾ ਕੇ ਮਾਫੀ ਵੀ ਮੰਗੀ ਕਿਸੇ ਆਪਣੇ ਤੋਂ, ਭਾਈ ਸਾਹਿਬ ਤੋਂ, ਤੇ ਮਤਲਬ ਫਿਰ ਉਹਨੂੰ ਇੰਪਲੀਮੈਂਟ ਵੀ ਕੀਤਾ, ਕੋਸ਼ਿਸ਼ ਕਰੀ ਕਿ ਇੰਪਲੀਮੈਂਟ ਕਰ ਲਈਏ।
ਵੈਰੀ ਵੈਰੀ ਗੁੱਡ।
ਤੇ
ਜਿਹੜਾ ਬੰਦਾ ਆਪਣਾ ਆਪ ਸਵੀਕਾਰਦਾ ਨਾ ਕਿ ਮੇਰੇ 'ਚ ਕੀ ਕਮੀਆਂ ਵਾ, ਉੱਠਦਾ ਵੀ ਉਹੀ ਆ।
ਹਾਂਜੀ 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 ਮਾਫੀ ਮੰਗੀ ਤੇ ਉਹਦੇ ਬਾਅਦ ਚਲੋ ਗੁਰੂ ਸਾਹਿਬ ਕਿਰਪਾ ਕਰਨ। ਵਾਹਿ ਖਾਲਸਾ, ਵਾਹਿ ਫਤਿਹ ਜੀ।
ਬਹੁਤ ਵਧੀਆ ਗੱਲ ਹੈ ਜੀ।
Thank you.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਬਲਜਿੰਦਰ ਸਿੰਘ ਹੈ, ਮੈਂ ਲੋਕਲ ਪਰਥ ਤੋਂ ਹੀ ਹਾਂ।
ਹਾਂਜੀ ਜੀ,
ਪਿਛਲੇ ਕਾਫੀ ਸਮੇਂ ਤੋਂ ਬੱਚਿਆਂ ਦੇ ਲਈ ਸਮਰ ਕੈਂਪ ਜਾਂ ਗੁਰਮਤਿ ਕੈਂਪ ਲਗਾ ਰਹੇ ਸੀਗੇ ਤੇ ਆਨਲਾਈਨ ਕਲਾਸਿਸ ਵੀ ਲਗਾ ਰਹੇ ਸੀਗੇ ਬੱਚੇ।
ਹਾਂਜੀ
ਮੇਰੇ ਦੋ ਬੱਚੇ ਨੇ।
ਹਾਂਜੀ ਹਾਂਜੀ
ਸੋ ਐਜ਼ ਅ ਪੇਰੈਂਟ ਜਿਵੇਂ ਇੱਕ ਹੁੰਦਾ ਨਾ ਕੰਸਰਨ ਕਿ ਬੱਚਿਆਂ, ਕੰਸਰਨ ਇਨ ਸੈਂਸ ਕਿ ਉਹਨਾਂ ਨੂੰ ਇੱਕ ਅੱਛਾ ਬੇਸ ਦਿੱਤਾ ਜਾਵੇ ਲਾਈਫ ਦੀ ਜਾਂਚ ਦਾ।
ਹਾਂਜੀ ਹਾਂਜੀ।
ਸੋ ਫਿਰ ਗੱਲ ਕਰਦੇ ਕਰਦੇ ਉਪਰਾਲਾ ਆਇਆ ਕਿ ਇੱਕ ਪੇਰੈਂਟਸ ਤੇ ਬੱਚਿਆਂ ਦਾ ਜੁਆਇੰਟ ਕੈਂਪ ਲਗਾਇਆ ਜਾਵੇ।
ਉਹ ਵੈਰੀ
ਸੋ ਫਸਟ ਟਾਈਮ ਹੋ ਰਿਹਾ, ਸਾਰੇ ਪੇਰੈਂਟਸ ਵੀ ਇਨਵੋਲਵ ਨੇ।
ਕਿੱਦਾਂ ਲੱਗ ਰਿਹਾ?
ਸੰਗਤ ਬਹੁਤ ਵਧੀਆ, ਪੂਰੀ ਪੂਰੀ ਗੁਰੂ ਦੀ ਕਿਰਪਾ, ਬਹੁਤ ਕੁਝ ਸਿੱਖਣ ਨੂੰ ਮਿਲ ਰਿਹਾ।
ਪੂਰੀ ਗੁਰੂ ਦੀ ਕਿਰਪਾ, ਖੁਸ਼ ਆ ਸਾਰਾ ਕੁਝ,
ਬੱਚਿਆਂ ਦੇ ਨਾਲ ਬੌਂਡਿੰਗ, ਸਾਡੀ ਆਪਸ ਦੇ ਵਿੱਚ ਬੌਂਡਿੰਗ, ਆਨੰਦ ਹੈ, ਪੀਸ ਬਹੁਤ ਆ, ਸੋ ਵਿਚ is good.
ਆਨੰਦ ਆ। ਅੱਜ ਵਧੀਆ ਲੱਗ ਰਿਹਾ, ਤੁਹਾਡੇ ਚਿਹਰੇ ਤੋਂ ਪਤਾ ਲੱਗ ਰਿਹਾ ਵੀ ਖੁਸ਼ੀ ਹੈ ਪੂਰੀ।
ਹਾਂਜੀ ਜੀ, ਨਹੀਂ ਨਹੀਂ, ਬਿਲਕੁਲ। ਆ ਦੇਖੋ, ਸੁਬਾਹ ਤੋਂ ਹੋਏ ਹੋਏ ਨੇ ਸਟਾਰਟ, ਸਭ ਦੇ ਚਿਹਰੇ ਖਿਲੇ ਹੋਏ ਨੇ। ਇੱਕ ਤੁਸੀਂ ਥੋੜੀ ਕੈਮਰਾ ਘੁਮਾ ਕੇ ਦਿਖਾਓ ਤੇ ਬਿਲਕੁਲ ਪੀਸਫੁਲ ਜਗ੍ਹਾ ਹੈ ਨਾ, ਮੋਰ ਨੇ ਇੱਥੇ ਤੇ ਬਾਕੀ ਬਾਣੀ ਦਾ
ਹਾਂਜੀ ਹਾਂਜੀ, ਬਿਲਕੁਲ।
Rabbits ਹੈਗਾ ਨੇ।
ਪ੍ਰਵਾਹ ਸਵੇਰੇ ਤੋਂ ਚੱਲ ਰਿਹਾ ਹੈ ਨਾ। ਹੁਣ ਬੱਚਿਆਂ ਦੇ ਲਈ ਥੋੜੇ ਬ੍ਰੇਨਸਟਾਰਮਿੰਗ ਸੈਸ਼ਨਸ ਨੇ, ਪੇਰੈਂਟਸ ਦੇ ਲਈ ਨੇ।
ਤੁਸੀਂ ਦੇਖ ਲਓ, ਜਿੱਥੇ ਮਹਾਰਾਜ ਦਾ ਨਾਂ, ਗੁਰਬਾਣੀ ਦਾ ਨਾਂ ਰਿਹਾ, ਕਿੱਦਾਂ ਸਟ੍ਰੈਸ ਹੀ ਮੁੱਕੀ ਵੀ ਨਹੀਂ, ਤਾਂ ਆਪਾਂ ਸਵੇਰੇ ਉੱਠਦੇ ਕਿੱਦਾਂ ਖਿੱਚੋ ਤਾਣ ਭੱਜੀ ਹੁੰਦੀ ਹੈ ਨਾ।
ਹਾਂਜੀ, ਖਿੱਚੋ ਤਾਂ। ਸੋ ਜਿੱਦਾਂ ਆਪਾਂ ਗੱਲ ਕਰ ਰਹੇ ਸੀਗੇ ਵੀ ਇਨਵੈਸਟਿੰਗ, ਹੁਣ ਆਪਾਂ ਬੱਚਿਆਂ ਦੇ ਲਈ, ਆਪਣੇ ਆਪ ਦੇ ਲਈ ਇਨਵੈਸਟਮੈਂਟ ਇੱਕ ਤਰ੍ਹਾਂ ਦੀ ਕਰ ਰਹੇ ਹਾਂ ਸਮੇਂ ਦੇ ਨਾਲ ਤੇ ਔਰ ਅੱਛੀਆਂ ਗੱਲਾਂ ਸਿੱਖ ਰਹੇ ਹਾਂ, ਗੁਰੂ ਦੇ ਸਿਧਾਂਤ ਤੇ ਸਿੱਖ ਰਹੇ ਹਾਂ।
ਹਾਂਜੀ ਹਾਂਜੀ ਜੀ,
ਸੋ ਬਹੁਤ ਬਹੁਤ ਚੰਗਾ ਲੱਗ ਰਿਹਾ।
ਬਹੁਤ ਜੀ, ਤੁਹਾਡੇ ਵਿਚਾਰ ਸੁਣ ਕੇ ਬਹੁਤ ਖੁਸ਼ੀ ਮਿਲੀ ਆ। ਤੁਹਾਡੇ ਚਿਹਰੇ ਦੀ ਖੁਸ਼ੀ ਦੱਸ ਰਹੀ ਆ ਵੀ ਕਿਰਪਾ ਵਾਹਿਗੁਰੂ ਦੀ ਪੂਰੀ।
ਕਿਰਪਾ ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ।
ਹਾਂਜੀ ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਤੁਸੀਂ ਇੱਕ ਮਿੰਟ ਬੋਲੋ ਜੀ।
ਹਾਂਜੀ, ਸੋ ਆਪਾਂ ਗੁਰਮਤਿ ਕੈਂਪ ਤੇ ਇੱਥੇ ਆਏ ਹਾਂ ਜੀ। ਮੇਰਾ ਇੱਕ ਬੇਟਾ ਬੇਟੀ ਹੈਗੇ ਨੇ ਇੱਥੇ।
ਜੀ।
ਤੇ ਸਭ ਤੋਂ ਪਹਿਲਾਂ ਤਾਂ ਮੈਂ ਜਿਹੜਾ ਹੈ ਕਿ ਇਹ ਗੱਲ ਟੱਚ ਬੇਸ ਕਰਨਾ ਚਾਹੁੰਦਾ ਸੀ ਵੀ ਇੱਕ ਜਿਹੜੀ ਸਾਡੇ ਕੋਲ ਇੱਕ ਦਿਲੀ ਖੁਆਇਸ਼ ਸੀਗੀ ਕਿ ਜਿਹੜੀ ਗੁਰਬਾਣੀ ਹੈ, ਇਹ ਆਪਾਂ ਪੜ੍ਹੀ ਸੁਣੀ ਜ਼ਰੂਰ ਹੈ ਸਾਰਿਆਂ ਨੇ, ਤੇ ਜਿਹੜੀ ਗੁਰਬਾਣੀ ਹੈ, ਇਹਦੀ ਲਿਖਾਵਟ ਜਾਂ ਇਹ ਕਾਫੀ ਪੁਰਾਤਨ ਹੈ। ਅੱਜ ਦੇ ਬੱਚਿਆਂ ਨੂੰ ਇਹ ਤਾਂ ਅਸੀਂ ਇਹਨਾਂ ਨੂੰ ਪੜ੍ਹਨ ਤਾਂ ਪਾ ਦਿੰਦੇ ਹਾਂ, ਪਰ ਇਹਦਾ ਕੰਟੈਕਸਟ ਨਹੀਂ ਸਮਝ ਆਉਂਦੀ, ਇਹਦਾ ਮੀਨਿੰਗ ਜਿਹੜਾ ਉਹ ਨਹੀਂ ਸਮਝ ਆਉਂਦੀ। ਸੋ ਜਿਹੜਾ ਸਾਡਾ ਉਪਰਾਲਾ ਸੀਗਾ, ਉਹ ਇਹ ਸੀ ਵੀ ਜਿਹੜਾ ਗੁਰਮਤਿ ਕੈਂਪ ਜਿਹੜਾ, ਉਸ 'ਚ ਅਸੀਂ ਗੁਰਬਾਣੀ ਦੇ ਰਾਹੀਂ ਜਿਹੜੀ ਗੁਰਬਾਣੀ ਜੋ ਗੱਲ ਕਹਿ ਰਹੀ ਹੈ, ਉਸ ਨੂੰ ਅਸੀਂ ਅੱਜ ਦੇ ਮਾਡਰਨਾਈਜ਼ ਵੇ ਵਿੱਚ ਬੱਚਿਆਂ ਨੂੰ ਕਿਵੇਂ ਪਰੋਸ ਕੇ ਦੇਈਏ, ਤਾਂ ਕਿ ਜਿਹੜੇ ਬੱਚੇ ਨੇ ਉਹ ਇਸ ਦਾ ਜਿਹੜਾ ਇੱਕ ਲਾਹਾ ਲੈ ਸਕਣ।
ਇਹ ਬਹੁਤ ਵੱਡਾ ਚੈਲੰਜ ਹੈ ਜੀ।
ਸੋ ਇਹ ਸਾਨੂੰ ਕਾਫੀ ਟਾਈਮ ਤੋਂ ਇਸ ਚੀਜ਼ ਦੀ ਖਿੱਚ ਹੋ ਰਹੀ ਸੀਗੀ। ਸੋ ਅਸੀਂ ਕਾਫੀ thanks ਆ ਸਾਰੇ ਆਰਗੇਨਾਈਜ਼ਰ ਦਾ, ਸਾਰੀ ਸੰਗਤ ਦਾ, ਸਾਰੇ ਸੇਵਾਦਾਰਾਂ ਦਾ, ਕਿਉਂਕਿ ਐਡਾ ਵੱਡਾ ਪ੍ਰੋਗਰਾਮ ਜਿਹੜਾ ਬਿਨਾਂ ਸੇਵਾਦਾਰਾਂ ਤੋਂ, ਬਿਨਾਂ ਮਿਹਨਤ ਤੋਂ ਨਹੀਂ ਹੁੰਦਾ।
ਹਾਂਜੀ,
ਤਕਰੀਬਨ 6 ਮਹੀਨੇ ਹੋ ਗਏ ਸਾਨੂੰ ਇਹ ਸਾਰਾ ਪਲੈਨਿੰਗ ਪ੍ਰੋਸੈਸ ਤੇ ਸਾਰਾ ਇਕੱਠਾ ਕਰਦੇ ਕਰਦੇ, ਔਰ ਬਹੁਤ ਸਾਨੂੰ ਸਪੋਰਟ ਸੰਗਤਾਂ ਪਾਸੋਂ ਬਹੁਤ ਸਪੋਰਟ ਮਿਲਿਆ, ਔਰ ਬੱਚਿਆਂ ਨੇ ਤਾਂ ਬਾ ਕਮਾਲ ਜੋ ਉਹਨਾਂ ਨੇ ਇੰਜੋਏ ਕੀਤਾ ਹੈਗਾ, ਕਿਉਂਕਿ ਅਸੀਂ ਜਿਹੜੇ ਟੌਪਿਕਸ ਵੀ ਉਸ ਤਰ੍ਹਾਂ ਦੇ ਸਿਲੈਕਟ ਕੀਤੇ ਸੀ।
ਬਹੁਤ ਜੀ।
ਜਿਹੜਾ ਇਮੋਸ਼ਨਲ ਇੰਟੈਲੀਜੈਂਸ ਦਾ ਟੌਪਿਕ ਹੈਗਾ, ਉਹ ਇੱਦਾਂ ਵੀ ਬੱਚਿਆਂ ਨੂੰ ਅਸੀਂ ਬੱਚੇ ਹਰ ਬੱਚਾ ਜਿਹੜਾ ਉਸ ਨਾਲ ਰਿਲੇਟ ਕਰ ਪਾ ਰਿਹਾ ਕਿ ਹਾਂ, ਸਾਡੇ 'ਚ ਇਸ਼ੂਜ਼ ਨੇ, ਟੈਕਨੋਲੋਜੀ ਦੇ ਇਸ਼ੂਜ਼ ਨੇ, ਸਟਰੈਂਥ ਵੀਕਨੈਸਿਸ ਨੇ, ਐਂਗਰ ਹੈ, ਬੁਲਿੰਗ ਹੈ, ਇਹ ਸਾਰੀ ਚੀਜ਼ਾਂ ਜਿਹੜੀਆਂ ਨੇ ਸਾਡੇ ਇਹ ਚੱਲ ਰਹੀਆਂ ਨੇ।
ਹਾਂਜੀ, ਹਾਂ, ਜੋ ਕਮਿਊਨਿਟੀ ਚੱਲ ਰਿਹਾ ਜੀ।
ਹਾਂ, ਕਮਿਊਨਿਟੀ ਹੈਗਾ। ਸੋ ਇਹ ਗੁਰਬਾਣੀ 'ਚ ਇਹ ਸਾਰਿਆਂ ਦੇ ਆਨਸਰ ਹੈਗੇ ਨੇ। ਗੁਰਬਾਣੀ 'ਚ ਬੜੇ ਸਚੋਟ ਤਰੀਕੇ ਨਾਲ ਇਹ ਸਾਰੀ ਦੀ ਗੱਲਾਂ ਕੀਤੀਆਂ ਹੋਈਆਂ ਨੇ, ਇਹਦੇ ਇਲਾਜ ਦੱਸੇ ਹੋਏ ਨੇ। ਸਿਰਫ ਗੱਲ ਹੈ ਕਿ ਅਸੀਂ ਕੇਵਲ ਗੁਰਬਾਣੀ ਨੂੰ ਪੜ੍ਹਨ ਤਾਈਂ ਸੀਮਿਤ ਨਾ ਰਹੀਏ।
ਕਿਸੇ ਟਾਈਮ ਆਪਾਂ ਇਸ ਗੱਲ ਤੇ ਵੀ ਆਪਾਂ ਡਿਟੇਲ 'ਚ ਜਾਵਾਂਗੇ ਤੇ ਮੈਂ ਚਾਹੁੰਦਾ ਵੀ ਇਹ ਚੀਜ਼ ਤੇ ਟੌਪਿਕ ਤੇ ਆਪਾਂ ਗੱਲ ਕਰਾਂਗੇ ਨੈਕਸਟ ਆਪਣਾ ਇਹ ਕੰਮ ਹੋਊਗਾ।
ਹਾਂਜੀ ਹਾਂਜੀ, ਨਹੀਂ, ਪਰ ਬਹੁਤ ਵਧੀਆ, I think facility ਵੀ ਦੇਖੀ ਹੋਈ ਹੈ, it's fantastic. ਬਹੁਤ ਹੀ ਅੱਛਾ, ਸਾਨੂੰ ਇੱਥੇ ਬੜਾ ਮਜ਼ਾ ਆਇਆ ਔਰ ਬਹੁਤ ਹੀ ਸੰਗਤ ਜਿਹੜੀ ਉਹਨਾਂ ਨੇ ਵੀ ਕਾਫੀ ਸਹਿਯੋਗ ਦਿੱਤਾ ਹੈਗਾ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ। ਮੇਰਾ ਨਾਮ ਪਵਨੀਤ ਸਿੰਘ ਹੈ।
ਜੀ
ਮੈਂ ਇੱਥੋਂ ਦਾ ਪਰਥ ਦਾ ਲੋਕਲ ਹਾਂ ਜੀ। ਇਹ ਅਸੀਂ ਹੌਲੀਡੇਜ਼ ਤੇ ਜਾਂਦੇ ਹਾਂ, ਪਰ ਇਹੋ ਜਿਹਾ ਉਪਰਾਲਾ ਬਹੁਤ ਘੱਟ ਹੁੰਦਾ।
ਜੀ
ਹੁਣ ਇੱਥੇ ਅਸੀਂ ਖਾਲੀ ਬੱਚਿਆਂ ਨੂੰ ਸਿਖਾਉਣ ਨਹੀਂ ਆਏ, ਅਸੀਂ ਆਪ ਸਿੱਖ ਰਹੇ ਹਾਂ।
ਜੀ।
ਜਨਰਲੀ ਗੁਰਦੁਆਰਿਆਂ 'ਚ ਕੀ ਪਰਸੈਪਸ਼ਨ ਹੁੰਦੀ ਕਿ ਕੁਝ ਲੋਕਾਂ ਦੀ ਡਿਊਟੀ ਬਣਦੀ ਹੋਈ ਹੈ, ਉਹੀ ਬਾਬਾ ਜੀ ਦੇ ਨੇੜੇ ਆਉਂਦੇ, ਉਹੀ ਪ੍ਰਕਾਸ਼ ਕਰਦੇ ਆ, ਇੰਟਰੈਕਟ ਹੋਏਗਾ, ਤੇ ਬੱਚਿਆਂ ਨੂੰ ਇਹ ਪਰਸੈਪਸ਼ਨ ਸੀਗਾ ਕਿ ਅਸੀਂ ਨਹੀਂ ਇਨਵੋਲਵ ਹੋ ਸਕਦੇ। ਹੁਣ ਇੱਥੇ ਅਸੀਂ ਇਨਵੋਲਵ ਹੋਏ ਹਾਂ, ਇਮੋਸ਼ਨਲ ਇੰਟੈਲੀਜੈਂਸ ਨੂੰ ਐਜ਼ ਐਨ ਐਗਜ਼ਾਮਪਲ ਲੈ ਕੇ ਉਹਨਾਂ ਨੂੰ ਸਿਖਾ ਰਹੇ ਹਾਂ, ਤਾਂ we are learning with the kids. ਤਾਂ ਉਹ ਇੰਟਰੈਕਸ਼ਨ ਜਿਹੜਾ ਹੈ ਉਹ ਬੜਾ ਪੋਜ਼ਿਟਿਵ ਹੈ। ਪੇਰੈਂਟਸ ਵੀ ਆਪਸ 'ਚ ਕਿਡਸ ਨਾਲ ਬੌਂਡਿੰਗ ਹੋ ਰਹੀ ਹੈ ਤੇ overall we are enjoying.
ਹਾਂਜੀ, Very good ਜੀ। ਤੁਸੀਂ ਆਪਣਾ ਪੱਖ ਰੱਖਿਆ।
Waheguru Khalsa, Waheguru.
ਹਾਂਜੀ
ਹਾਂਜੀ, ਪੂਰਾ ਆਨੰਦ ਹੈ ਜੀ। ਬੜੀ ਬੇਸਿਕ ਤੇ ਪ੍ਰੈਕਟੀਕਲ ਤਰੀਕੇ ਨਾਲ ਗੁਰਬਾਣੀ ਨਾਲ ਜੋੜ ਕੇ ਸਾਰਾ ਕੁਝ ਦੱਸਿਆ ਜਾ ਰਿਹਾ ਜੀ, ਸੋ ਬਹੁਤ ਹੀ ਵਧੀਆ।
ਹਾਂਜੀ, ਤੁਸੀਂ ਖੁਸ਼ ਹੋ?
ਹਾਂਜੀ, ਵੈਰੀ ਗੁੱਡ।
ਇਹ ਵੱਡੀ ਗੱਲ ਹੈ ਜੀ। ਜੇ ਅੰਦਰੋਂ ਖੁਸ਼ੀ ਹੈ ਨਾ, ਇਸ ਤੋਂ ਉੱਪਰ ਕੋਈ ਗੱਲ ਨਹੀਂ ਹੈਗੀ।
ਹਾਂਜੀ, thank ਹਾਂਜੀ, ਬਿਲਕੁਲ ਜੀ, thank you.
ਹਾਂਜੀ, ਹਾਂ ਬਾਈ, ਕਿਵੇਂ ਲੱਗਾ?
ਵਧੀਆ, ਵਾਹਿਗੁਰੂ ਖਾਲਸਾ।
ਕੀ ਫਤਿਹ ਜੀ। ਕੀ ਨਾਂ ਆਪਣਾ?
ਮੇਰਾ ਨਾਮ ਗੁਰਜੋਤ ਹੈ।
ਗੁਰਜੋਤ, ਕਿਵੇਂ ਲੱਗਾ ਕੈਂਪ ਤੇ ਆ ਕੇ?
ਬਹੁਤ ਵਧੀਆ ਲੱਗਿਆ ਮੈਂ।
ਕੁਛ ਸਿੱਖਣ ਨੂੰ ਮਿਲਿਆ
ਹਾਂ, ਇਮੋਸ਼ਨਲ ਇੰਟੈਲੀਜੈਂਸ ਬਾਰੇ ਜਿਵੇਂ ਸਾਰਿਆਂ ਨੇ ਦੱਸਿਆ, ਸਿੱਖਣ ਨੂੰ ਮਿਲ ਰਿਹਾ ਹੈ। ਐਵੇਂ ਚਾਂਸ ਮਿਲਿਆ, ਐਵੇਂ ਯੂਨੀ ਲਾਈਫ ਸਾਰਾ ਕੁਝ ਉਹਦੇ ਡਿਸਕਨੈਕਟ ਕਰਕੇ ਪੂਰੀ ਗੁਰਬਾਣੀ ਨਾਲ, ਸਿੱਖੀ ਨਾਲ ਮਿਲੀ ਹੈ, ਸੋ ਵਧੀਆ ਲੱਗਿਆ।
ਜੀ? ਇੱਥੋਂ ਸਿੱਖ ਕੇ ਉਹਦੇ ਆਪਣੇ ਅੰਦਰ ਪਾਉਣਾ ਉਹ ਚੀਜ਼ ਨੂੰ, ਇਹ ਨਹੀਂ ਕਿਤੇ ਇੱਥੇ ਛੱਡ ਜਾਣਾ।
ਹਾਂਜੀ। ਹਾਂਜੀ ਹਾਂਜੀ। ਹੂੰ ਹੂੰ
ਇਹ ਕੈਂਪ ਦਾ ਤਾਂ ਫਾਇਦਾ, ਇਹਨਾਂ ਦਾ ਜ਼ੋਰ ਲਾਉਣ ਦਾ ਤਾਂ ਹੀ ਫਾਇਦਾ ਵਾ ਕਿ ਇਹਦਾ ਫਾਇਦਾ ਤੈਨੂੰ ਹੀ ਆ, ਹਨਾ?
ਹਾਂਜੀ। ਹਾਂਜੀ ਹਾਂਜੀ।
ਤੇ ਤੁਹਾਡੇ ਵੱਲ ਦੇਖ ਕੇ ਤੁਹਾਡੇ ਅੱਗੇ ਜਿਹੜੇ ਆਉਣ ਵਾਲੀ ਜਨਰੇਸ਼ਨ ਉਹਨਾਂ ਨੂੰ ਹੋਊਗਾ ਨਾ। ਇਹ ਹਰ ਇੱਕ ਬੰਦੇ ਦੀ ਕਹਿੰਦੇ ਹੁੰਦੇ ਵੀ ਮੈਂ ਕੀ ਹੁਣ ਸ਼ਬਦ ਵਰਤਾਂ ਵੀ ਕਿਸਮਤ ਲਾ ਲਓ ਜਾਂ ਕਹਿੰਦੇ ਵੀ ਹੈ ਨੀ, ਸਮਾਂ ਨਹੀਂ ਹੁੰਦਾ ਕਈਆਂ ਦੇ ਕੋਲ, ਲੋਕ ਸੁੱਤੇ ਹੋਏ ਵੀ ਬੈਠੇ ਨੇ ਉੱਥੇ, ਤੇ ਤੁਸੀਂ ਇੱਥੇ ਆ ਕੇ ਗੁਰੂ ਨਾਲ ਜੁੜੇ ਆ।
ਹਾਂਜੀ।
ਸੋ ਤੁਸੀਂ ਬਹੁਤ ਕਰਮਾਂ ਭਾਗਾਂ ਵਾਲੇ ਆ ਤੇ ਤੁਸੀਂ ਇੱਥੇ ਆਏ, ਤੁਸੀਂ ਸਿੱਖ ਕੇ ਜਾਓ ਇਹਨੂੰ, ਇਸ ਚੀਜ਼ ਨੂੰ ਆਪਣੇ ਅੰਦਰ ਉਤਾਰੋ, ਠੀਕ ਹੈ ਨਾ?
ਹੂੰ ਹਾਂਜੀ।
ਇਹਦਾ ਮਕਸਦ ਹੀ ਇਹ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਪਜੀ ਸਾਹਿਬ ਵਿੱਚ ਲਿਖਿਆ ਹੈ, ਸੁਣਿਆ ਮੰਨਿਆ ਮਨ ਕੀਤਾ ਭਾਉ। ਮਹਾਰਾਜ ਨੇ ਸਾਨੂੰ ਉਪਦੇਸ਼ ਦਿੱਤਾ ਕਿ ਪਹਿਲਾਂ ਗੁਰਬਾਣੀ ਨੂੰ ਸੁਣ ਕੇ, ਫਿਰ ਮੰਨ ਕੇ, ਫਿਰ ਅਸੀਂ ਆਪਣੀ ਜ਼ਿੰਦਗੀ ਵਿੱਚ ਲਿਆ ਕੇ ਫਿਰ ਅਸੀਂ ਹਾਸਲ ਕਰ ਸਕਦੇ ਹਾਂ ਸਾਰਾ ਕੁਝ ਤੇ ਅਸੀਂ ਵਧੀਆ ਸਿੱਖ ਬਣ ਕੇ ਅਸੀਂ ਮਹਾਰਾਜ ਨੂੰ ਮਿਲ ਸਕਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਹਾਂਜੀ, ਸਤਿ ਸ਼੍ਰੀ ਅਕਾਲ ਸਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ,
ਮੇਰਾ ਨਾਮ ਬੀਰ ਸਿੰਘ ਹੈਗਾ ਤੇ it's very good camp, ਬਹੁਤ ਅੱਛਾ ਲੱਗਿਆ।
ਪੰਜਾਬੀ ਬੋਲਣੀ ਆ ਆਪਾਂ।
ਹਾਂਜੀ, ਠੀਕ ਆ।
ਹਾਂਜੀ ਹਾਂਜੀ।
ਮੈਨੂੰ ਬਹੁਤ ਚੰਗਾ ਲੱਗਿਆ, ਸਪੈਸ਼ਲੀ ਕਿਉਂਕਿ ਇੱਦਾਂ ਦੇ ਜੋ ਟੀਚਿੰਗਸ ਮਿਲੀ ਹੈ ਤੁਹਾਨੂੰ ਕੋਈ ਹੋਰ ਕੈਂਪ ਹੈ ਬੁੱਕ ਤੋਂ ਨਹੀਂ ਮਿਲ ਸਕਦੀ ਹੈ, ਕੋਈ ਵੀ ਜਗ੍ਹਾ ਤੋਂ ਨਹੀਂ ਮਿਲ ਸਕਦੀ ਤੁਹਾਨੂੰ। ਸੋ ਇਹ ਸਿੱਖਣਾ ਮੈਨੂੰ ਲੱਗਦਾ ਕਿ ਲਾਈਫ ਦਾ ਸਭ ਤੋਂ ਚੰਗਾ ਗੋਲ ਹੈਗਾ। ਅਗਰ ਤੁਸੀਂ ਸਿੱਖ ਲਓ ਤਾਂ ਤੁਹਾਡੇ ਨਾਲ ਹਮੇਸ਼ਾ ਰਹੇਗਾ। ਤੁਸੀਂ ਆਪਣੇ ਲੇਟਰ ਈਅਰਸ 'ਚ ਜਦੋਂ ਤੁਸੀਂ ਰਿਟਾਇਰ ਜਾਂ ਕੁਛ ਕਰਦੇ ਹੋ ਤਾਂ ਤੁਹਾਨੂੰ ਇੱਕ ਚਾਂਸ ਮਿਲਦਾ ਕਿ you can connect with Gurbani.
ਹੂੰ ਹੂੰ
ਅਤੇ ਤੁਸੀਂ ਬਸ ਇਟਸ ਅੱਛਾ ਹੈਗਾ ਕਿ ਸਾਨੂੰ ਗੁਰਬਾਣੀ ਦੀ ਇਸ ਉਮਰ ਵਿੱਚ ਸਮਝ ਆ ਰਹੀ, ਕਿਉਂਕਿ ਕਈ ਲੋਕਾਂ ਨੂੰ ਚਾਂਸ ਨਹੀਂ ਮਿਲਦਾ ਇਹ ਕੈਂਪ 'ਚ ਆਉਣੇ ਵਿੱਚ।
Very good.
ਤਾਂ ਇਸ ਦੇ ਅੰਦਰ ਜੋ ਸਿੱਖਿਆ ਵੀ ਮਿਲੀ ਉਹਨਾਂ ਨੂੰ ਵੀ ਨਹੀਂ ਮਿਲਦਾ। ਸਮ ਪੀਪਲ ਲੱਕੀ ਵੀ ਨਹੀਂ ਹੁੰਦੇ ਨੇ ਕਿ ਇੱਥੇ ਆ ਕੇ ਉਹਨਾਂ ਨੂੰ ਸਮਝਣਾ, ਪੀਪਲ ਇੰਟਰਸਟਿਡ ਨਹੀਂ ਹੁੰਦੇ ਨੇ। ਬਟ ਇੱਥੇ ਜਦੋਂ ਮੈਂ ਆਇਆ ਸੀਗਾ ਤਾਂ ਇੰਟਰਸਟ ਮੇਰਾ ਹੋਰ ਵੱਧ ਗਿਆ ਹੈ, ਮੇਰਾ connection with Gurbani even more ਹੋ ਗਿਆ ਸੀਗਾ।
ਕੀ ਕੀਤਾ ਇੱਥੇ, ਕਿਵੇਂ ਸਿੱਖਦੇ ਹੋ ਤੁਸੀਂ, ਦੱਸ ਸਕਦੇ ਥੋੜ੍ਹਾ ਜਿਹਾ?
ਇੱਥੇ ਜੋ ਪ੍ਰੈਜੈਂਟੇਸ਼ਨਸ ਹੁੰਦੇ ਨੇ, ਹਰ ਦਿਨ ਪ੍ਰੈਜੈਂਟੇਸ਼ਨਸ ਹੁੰਦੇ ਨੇ। ਇਸ ਸਾਲ ਦਾ ਇੱਕ ਸੀਗਾ ਇਮੋਸ਼ਨਲ ਇੰਟੈਲੀਜੈਂਸ, ਉਹਦੇ ਤੋਂ ਮੈਂ ਬਹੁਤ ਸਿੱਖਿਆ ਕਿਉਂਕਿ ਇੱਥੇ ਜੋ ਪ੍ਰੈਜੈਂਟੇਸ਼ਨ ਕਰਵਾਉਂਦੇ ਨੇ it's very inclusive and ਜੋ ਸਵਾਲ ਪੁੱਛਦੇ ਨੇ ਕਿ ਤੁਸੀਂ ਇੱਦਾਂ ਨਹੀਂ ਹੋਗੇ ਕਿ ਤੁਸੀਂ ਸਿਰਫ ਇੱਥੇ ਹੋ ਐਂਡ ਤੁਸੀਂ ਵਾਚ ਕਰੋਗੇ, ਸਭ ਨੂੰ ਇੰਕਲੂਡ ਕਰਦੇ ਪਏ ਨੇ। ਹਰ ਬੰਦਾ ਆਪਣਾ ਇੱਕ ਸੇ ਹੈ, ਉਹਨਾਂ ਕੋਲ ਇੱਕ ਓਪੀਨੀਅਨ ਹੈਗਾ। ਅਤੇ ਇੱਥੇ ਟਾਈਮਿੰਗਸ ਵੀ ਅੱਛੇ ਨੇ ਨਿਤਨੇਮ ਦੇ। ਸਵੇਰੇ ਕਦੇ ਕਦੇ ਜਦੋਂ ਪ੍ਰੈਜੈਂਟੇਸ਼ਨ ਅਗਰ ਬਹੁਤ ਕੁਛ ਟਾਈਮ ਲੱਗ ਜਾਂਦਾ ਤਾਂ ਤੁਹਾਨੂੰ ਡਿਲੇ ਵੀ ਕਰਵਾ ਦਿੰਦੇ ਨੇ। ਬਹੁਤ ਚੰਗਾ, ਉਹ ਵੱਡਾ ਹੁੰਦਾ ਵੀ ਨਹੀਂ ਹੈ। ਅਤੇ ਬਹੁਤ ਸਾਰੇ ਕੈਂਪ ਗਏ ਹੋਏ ਹੋਇਆ ਪਹਿਲਾਂ, this is one of the best ones ਜੋ ਮੈਂ ਐਕਸਪੀਰੀਅੰਸ ਕੀਤਾ ਹੈ।
ਤੁਹਾਨੂੰ ਲੱਗਦਾ ਕਿ ਇਹਦੀ ਲੋੜ ਸੀ ਕੈਂਪ ਦੀ, ਤੁਹਾਨੂੰ ਹੈਲਪ ਮਿਲੂਗੀ ਲਾਈਫ ਦੇ ਵਿੱਚ ਕੋਈ ਸਿੱਖਣ ਨੂੰ?
ਹਾਂਜੀ, Because ਮੈਂ ਹਮੇਸ਼ਾ ਮੇਰੇ ਇਮੋਸ਼ਨਲੀ ਮੈਂ ਬਹੁਤ ਸੋਫਟ ਹੈਗਾ ਅਤੇ ਮੈਨੂੰ ਬਹੁਤ ਕੁਛ I am not able to control. ਮੇਰੇ ਕੋਲ ਕੁਛ ਵੀ ਹੁੰਦਾ, ਮੈਂ ਟ੍ਰਿਗਰ ਹੋ ਜਾਵਾਂ ਤਾਂ ਮੈਨੂੰ ਬਹੁਤ ਹੋ ਜਾਂਦਾ ਹੈ।
I think ਉਹਨਾਂ ਨੇ ਮੈਨੂੰ ਹੁਣ ਸਮਝਾਇਆ ਕਿ ਮੈਨੂੰ ਹੋਲਡ ਕਿੱਦਾਂ ਕਰਨਾ ਹੈ step by step. Maybe next coming years ਵਿੱਚ ਮੈਨੂੰ ਇੱਕ ਅੰਦਾਜ਼ਾ ਮਿਲੇਗਾ ਕਿ ਮੈਂ ਹੁਣ ਅੱਗੇ ਕੀ ਕਰਨਾ ਹੈਗਾ, ਕੰਟਰੋਲ ਕਿੱਦਾਂ ਕਰਨਾ ਹੈਗਾ। ਸਪੈਸ਼ਲੀ ਇਸ ਚੀਜ਼ ਦੇ ਅਗਰ ਤੁਸੀਂ ਇੰਟੈਲੀਜੈਂਟ ਹੋ ਤੇ ਤੁਸੀਂ ਆਨੇ ਵਾਲੇ ਤੁਹਾਡੇ ਇਅਰਸ ਨੇ ਤੁਸੀਂ ਹਮੇਸ਼ਾ ਸਕਸੈਸਫੁਲ ਰਹੋਗੇ ਔਰ ਸੇ ਤੁਸੀਂ ਜੌਬ ਜਾ ਰਹੇ, ਤੁਸੀਂ you won't get agitated easily.
ਬਹੁਤ ਵਧੀਆ ਆਨਸਰ ਆ। ਪਰਮਾਤਮਾ ਤੁਹਾਨੂੰ ਅੱਗੇ ਵਧਾਵੇ, ਇੱਦਾਂ ਤੁਸੀਂ ਗੁਰੂ ਦੇ ਲੜ ਜੁੜੇ ਰਹੋ ਅੱਗੇ, ਠੀਕ ਹੈ।
ਹੌਲੀ ਹੌਲੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਹਾਂਜੀ, ਤੁਸੀਂ ਸਾਰਿਆਂ ਨੇ ਹੁਣ ਜਿੰਨਾ ਵੀ ਕੈਂਪ ਦੀ ਕਵਰੇਜ ਦੇਖੀ ਆ, ਕਿਵੇਂ ਅਸੀਂ ਜਿਹੜੀ ਆ ਗੁਰੂ ਦੇ ਨਾਲ ਜੁੜਨਾ ਤੇ ਕੀ ਸਾਡੀ ਜੀਵਨ ਜਾਂਚ ਹੋਣੀ ਚਾਹੀਦੀ ਆ, ਉਹਦੇ ਬਾਰੇ ਅਸੀਂ ਸਾਰੀ ਜਿਹੜੀ ਜਾਣਕਾਰੀ ਤੁਹਾਨੂੰ ਦਿੱਤੀ ਆ। ਸੋ ਅਸੀਂ ਅਖੀਰ ਤੇ ਫਿਰ ਦੁਬਾਰਾ ਆਪਣੇ ਹਰਪ੍ਰੀਤ ਜੀ ਹੋਣਾ ਤੋਂ ਤੇ ਜਗਜੀਤ ਸਿੰਘ ਹੋਣਾ ਤੋਂ ਅਸੀਂ ਜਿਹੜੀ ਆ ਲਾਸਟ ਗੱਲਬਾਤ ਜਿਹੜੀ ਪੁੱਛਾਂਗੇ। ਸੋ ਮੈਨੂੰ ਲੱਗਦਾ ਕਿ ਅਗਲੇ ਸਾਲ ਵੀ ਇਹ ਕੰਮ ਜਿਹੜਾ ਕੰਟੀਨਿਊ ਜਿਹੜਾ ਇਹ ਜਾਰੀ ਰਹੂਗਾ ਜੀ, ਆਸ ਕਰਦੇ ਹਾਂ ਜੀ। ਇਹ ਇੱਥੇ ਤੁਸੀਂ ਹੋਰ ਇਸ ਤੋਂ ਗੁਰਬਾਣੀ ਤੋਂ ਇਲਾਵਾ ਜੋ ਤੁਸੀਂ ਸੈਸ਼ਨ ਦੇ ਰਹੇ ਆ, ਮੈਨੂੰ ਪਤਾ ਲੱਗਾ ਸਪੋਰਟਸ ਦਾ ਵੀ ਤੁਸੀਂ ਇੱਥੇ ਜਿਹੜਾ ਕੰਮ ਜਿਹੜਾ ਉਹ ਨਾਲ ਰੱਖਿਆ ਵਾ।
ਹਾਂਜੀ, ਕੱਲ੍ਹ ਅਸੀਂ ਜਿਹੜਾ ਸੀ ਉਹ ਰੋਪ ਦੀ ਐਕਟੀਵਿਟੀ ਕੀਤੀ ਸੀ, ਬੱਚਿਆਂ ਨੇ ਰੋਪ ਨਾਲ ਉੱਪਰ ਜਾਣਾ ਸੀਗਾ।
ਜੀ। ਜੀ।
ਮੈਨੂੰ ਲੱਗਦਾ ਵੀ ਉਹ ਮਾਪਿਓ ਲਈ ਕਾਫੀ ਇੱਕ ਆਈ ਓਪਨਿੰਗ ਸੀਗਾ, ਕਿਉਂਕਿ ਕਈ ਬੱਚੇ ਉਹ ਐਕਟੀਵਿਟੀ ਕਰ ਹੀ ਨਹੀਂ ਪਾਏ।
ਹੂੰ ਹੂੰ ਅੱਛਾ,
ਸੋ ਜਦੋਂ ਤੁਸੀਂ ਗੱਲ ਕਰ ਰਹੇ ਹੋ ਵੀ ਸਾਨੂੰ ਬੱਚਿਆਂ ਨੂੰ ਖੇਡ ਦੇ ਮੈਦਾਨਾਂ 'ਚ ਲੈ ਕੇ ਜਾਣਾ ਚਾਹੀਦਾ, ਔਰ ਉਸ ਤੋਂ ਇੰਟਰਸਟਿੰਗ ਗੱਲ ਜਿਹੜੀ ਮੈਂ ਸੋਚੀ ਨਹੀਂ ਸੀ ਕਦੇ ਵੀ ਹੋਏਗੀ, ਵੀ ਕੁੜੀਆਂ ਨੇ ਸਭ ਨੇ ਕਰ ਲਿਆ ਤੇ ਮੁੰਡੇ ਸਾਡੇ ਫਸ ਗਏ ਵਿੱਚ।
ਵੈਰੀ ਗੁੱਡ।
ਸੋ ਇਸ ਤਰ੍ਹਾਂ ਜਿਹੜੀ ਤੁਸੀਂ ਗੱਲ ਕੀਤੀ ਨਾ ਵੀ ਸਾਨੂੰ ਆਪਣੇ ਬੱਚਿਆਂ ਨੂੰ ਮੈਦਾਨ 'ਚ ਲੈ ਕੇ, ਇਹ ਕੱਲ੍ਹ ਕਾਫੀ ਜ਼ਿਆਦਾ ਹਾਈਲਾਈਟ ਹੋਈ ਤੇ ਮੈਨੂੰ ਲੱਗਦਾ ਵੀ ਪੇਰੈਂਟਸ ਨੇ ਇਸ ਗੱਲ ਦਾ ਨੋਟ ਵੀ ਕੀਤਾ, ਕਿਉਂਕਿ ਉੱਦਾਂ ਆਪਾਂ ਡੇ ਟੂ ਡੇ ਲਾਈਫ 'ਚ ਚੀਜ਼ਾਂ ਕਰ ਨਹੀਂ ਰਹੇ।
ਹੂੰ
ਇੱਥੇ ਆ ਕੇ ਜਦੋਂ ਉਹਨਾਂ ਨੇ ਦੇਖਿਆ ਵੀ ਆਹ ਬੱਚੇ ਹੁਣ ਸਾਡੇ ਨਹੀਂ ਕਰ ਪਾ ਰਹੇ ਜਾਂ ਇੱਥੇ ਜਾ ਕੇ ਥੱਕ ਗਏ ਤੇ ਕਈ ਬੱਚੇ ਕਰ ਪਾ ਰਹੇ ਨੇ, ਤਾਂ ਉਹਨਾਂ ਨੂੰ ਸਾਡੀ ਫਿਜ਼ੀਕਲ ਜਿਹੜੀ ਹੈ ਉਹ ਤੰਦਰੁਸਤੀ ਦੇ ਵਿੱਚ ਫਰਕ ਪੈ ਰਿਹਾ ਹੈ।
ਹਾਂਜੀ, ਅਸੀਂ
ਸੋ ਮਕਸਦ ਹੀ ਇਹੀ ਸੀਗਾ ਕਿ ਸਾਡਾ ਇੱਥੇ ਵੀ ਸਾਡੀ physical wellbeing, mental wellbeing, emotional wellbeing, social skill, ਹੁਣ ਇੱਥੇ ਆ ਕੇ ਦੋ ਬੱਚੇ ਆਪਸ 'ਚ ਗੱਲਬਾਤ ਲੱਗੇ ਨੇ। ਦੂਜਾ ਅਸੀਂ ਈਵਨ ਸਵੇਰੇ ਵੀ ਮੈਂ ਤਾਂ ਸਮਾਂ ਦੇ ਦਿੰਦਾ, ਜਿੰਨੇ ਅਡਲਟ ਆ ਸਕਣ ਮੈਂ ਉਹਨਾਂ ਨੂੰ ਕਹਿੰਦਾ ਵੀ ਆਓ ਆਪਾਂ ਸਵੇਰੇ ਐਕਸਰਸਾਈਜ਼ ਕਰੀਏ, ਸਟ੍ਰੈਚਿੰਗ ਕਰੀਏ, ਯੋਗਾ ਕਰੀਏ। ਸੋ ਉਹ ਆਉਂਦੇ ਨੇ ਤਾਂ ਉਹਨਾਂ ਨੂੰ ਆਪੇ ਪਤਾ ਲੱਗਣਾ ਸ਼ੁਰੂ ਹੁੰਦਾ ਕਿ ਸਾਡੀ ਪਿੱਠ ਜਿਹੜੀ ਹੈ ਉਹ ਕਿੰਨੀ ਹੈਲਦੀ ਹੈਗੀ ਹੈ, ਸਾਡੀ ਸਪਾਈਨ ਕਿੰਨੀ ਠੀਕ ਜਗ੍ਹਾ 'ਤੇ ਹੈਗੀ ਹੈ।
ਜੀ ਜੀ
ਸੋ ਆਹ ਸਾਰੀ ਗੱਲਾਂ ਅਸੀਂ ਕੋਸ਼ਿਸ਼ ਕਰਕੇ ਵੀ ਸਭ ਨੂੰ ਥੋੜ੍ਹੀ ਬਹੁਤੀ ਰੀਅਲਾਈਜੇਸ਼ਨ ਹੋਏ ਕਿ ਸਾਡੀ ਬੋਡੀ ਜਿਹੜੀ ਹੈ ਉਹ ਬਜ਼ੁਰਗ ਹੋ ਰਹੀ ਹੈ ਤੇ ਇੱਥੋਂ ਕੈਂਪ ਤੋਂ ਜਾ ਕੇ ਅਸੀਂ ਕੁਝ ਨਾ ਕੁਝ ਸਮਾਂ ਜਿਹੜਾ ਉਹ ਇਨਵੈਸਟ ਕਰੀਏ ਵੀ ਅਸੀਂ mental, social, spiritual wellbeing ਸਾਰੇ ਪਾਸੇ ਅਸੀਂ ਧਿਆਨ ਦੇਈਏ।
ਹੂੰ minute ਜੀ, ਬਹੁਤ ਬਹੁਤ ਮਿਹਰਬਾਨੀ। ਤੇ ਤੁਸੀਂ ਐਡਾ ਵੱਡਾ ਉਪਰਾਲਾ ਕਰ ਰਹੇ ਹੋ ਤੇ ਇੱਕ ਇਹ ਮਨੁੱਖਤਾ ਵਾਸਤੇ ਮੈਨੂੰ ਲੱਗਦਾ ਵੀ ਇਹ ਵਰਦਾਨ ਆ ਜੇ ਅਸੀਂ ਇਹਨੂੰ ਪੂਰੀ ਤਰ੍ਹਾਂ ਅਪਣਾਈਏ ਇਸ ਗੱਲ ਨੂੰ। ਠੀਕ ਹੈ ਜੀ। ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਵੀ?
ਨਹੀਂ, ਬਿਲਕੁਲ, ਮੈਂ ਵੀ ਇਹੀ ਗੱਲ ਕਹਿਣਾ ਚਾਹੁੰਦਾ ਕਿ ਜਿੱਥੇ ਕਿ ਸਾਡਾ ਮੈਂਟਲ ਇੱਥੇ ਸਾਨੂੰ
ਤੜਕੀ
ਐਜੂਕੇਸ਼ਨ ਮਿਲ ਰਹੀ ਹੈ ਗੁਰਬਾਣੀ ਤੋਂ, ਅਸੀਂ ਕੀ ਕਰ ਰਹੇ ਹਾਂ, ਉਸ ਤਰ੍ਹਾਂ ਫਿਜ਼ੀਕਲੀ ਵੀ ਜਿਵੇਂ ਵੀਰ ਜੀ ਨੇ ਦੱਸਿਆ ਵੀ ਐਕਟੀਵਿਟੀਜ਼ ਕੀਤੀਆਂ, ਪਰ ਅਗਲੇ ਸਾਲ ਤੋਂ ਆਪਾਂ ਕੋਸ਼ਿਸ਼ ਕਰਾਂਗੇ ਕਿ ਹੋਰ ਜਿਹੜੀਆਂ ਆਪਣੀਆਂ ਪੰਜਾਬੀ ਦੀਆਂ ਖੇਡਾਂ ਸੀਗੀਆਂ ਡਿਊਰਿੰਗ ਦਾ ਡੇ, ਜਿਵੇਂ ਕਿ ਬਾਂਦਰ ਕਿੱਲਾ, ਖੋ ਖੋ, ਪੁਰਾਤਨ ਜਿਹੜੀਆਂ ਖੇਡਾਂ ਹੈ, ਬੱਚਿਆਂ ਨੂੰ ਜਿਨ੍ਹਾਂ ਦੇ ਬਾਰੇ ਪਤਾ ਹੀ ਨਹੀਂ ਹੈ, ਕਿਉਂਕਿ ਇਹਨਾਂ ਨੇ ਤਾਂ ਕਦੀ ਸੁਣੀਆਂ ਵੀ ਨਹੀਂ ਹੋਣੀਆਂ ਉਹ ਜਿਹੀ ਪਿੱਠੂ ਗਰਮ, ਉਹੋ ਜਿਹੀ ਗੇਮਾਂ, ਸਾਰਾ ਕੁਝ ਉਹੋ ਜਿਹੀ ਡਿਊਰਿੰਗ ਦਾ ਡੇ ਜਦੋਂ ਵੀ ਸਾਨੂੰ ਸੈਸ਼ਨ ਟਾਈਮ ਮਿਲਿਆ, ਅੱਧਾ ਪੌਣਾ ਘੰਟਾ, ਘੰਟਾ, ਇਹਨਾਂ ਨੂੰ ਉਹ ਵਾਲੀਆਂ ਗੇਮਾਂ ਖਿਡਾ ਕੇ ਤੇ ਆਪਣੇ ਕਲਚਰ ਨਾਲ ਵੀ ਤੇ ਬਿਲਕੁਲ ਗੇਮਾਂ ਵੀ ਅਸੀਂ ਇੰਟਰੋਡਿਊਸ ਕਰਾਂਗੇ ਅਗਲੇ ਸਾਲ ਤੋਂ।
ਉਹੀ ਪੁਰਾਤਨ ਚੀਜ਼ਾਂ ਨੂੰ। ਸਾਰਾ ਕੁਝ। ਬੈਕ ਟੂ ਬੇਸਿਕ ਕਰਾਂਗੇ। ਠੀਕ ਹੈ ਜੀ। ਬਹੁਤ ਬਹੁਤ ਮਿਹਰਬਾਨੀ, ਤੁਸੀਂ ਸਮਾਂ ਦਿੱਤਾ ਸਾਨੂੰ ਵੀ, ਤੇ ਪਰਮਾਤਮਾ ਤੁਹਾਡੇ ਕੰਮ ਨੂੰ ਹੋਰ ਵਧਾਵੇ, ਇਹੀ ਆਸ ਕਰਦੇ ਹਾਂ ਜੀ।
Thank you.
ਧੰਨਵਾਦ ਜੀ।
Thank you.